ਵੀ ਇਸ ਪਰਿਵਾਰ ਦਾ ਜਿਹੜਾ ਕਿ ਬਾਬਾ ਜੀ ਨੇ, ਜਿਹੜਾ ਕਿ ਰੱਬ ਨੇ ਇੱਕ ਪੁੱਤਰ ਦੀ ਦਾਤ ਬਖਸ਼ੀ, ਜਿਸ ਨੂੰ ਭੁਝੰਗੀ ਵੀ ਕਿਹਾ ਜਾਂਦਾ, ਅਤੇ ਉਸ ਦੇ ਦਿਲ ਵਿੱਚ ਜਿਹੜਾ ਛੇਕ ਆ ਅਤੇ ਨਾਲ ਹੀ ਉਸ ਨੂੰ ਜਿਹੜਾ ਪੈਰਾਲਾਈਜ਼ ਦਾ ਅਟੈਕ ਹੋ ਚੁੱਕਿਆ ਵਾ।
ਜੀ, ਇਹ ਨਾ ਪਹਿਲਾਂ 2 ਸਾਲ ਬਹੁਤ ਵਧੀਆ ਰਿਹਾ ਵਾ। ਹਾਂਜੀ, ਤੇ 2 ਸਾਲਾਂ ਬਾਅਦ ਇਹਨੂੰ ਜਦੋਂ ਬੁਖਾਰ ਚੜ੍ਹਿਆ ਨਾ, ਉਹ ਤੋਂ ਬਾਅਦ ਫਿਰ ਇਹ ਜ਼ਿਆਦਾ ਢਿੱਲਾ ਹੋ ਗਿਆ। ਉਹ ਤੋਂ ਬਾਅਦ ਇਹਨੂੰ ਬੁਖਾਰ ਦੇ ਵਿੱਚ ਇਹਨੂੰ 2-3 ਅਟੈਕ ਹੋ ਗਏ ਆ। ਤੇ ਉਹ ਤੋਂ ਬਾਅਦ ਫਿਰ ਸਾਨੂੰ ਉਹਨਾਂ ਨੇ ਡਾਕਟਰਾਂ ਨੇ ਕਿਹਾ ਵੀ ਕੀ ਨਾਲ ਇਹਦਾ ਜੋ ਵੀ ਜਦੋਂ ਹਸਪਤਾਲ ਦਾਖਲ ਕਰਾਇਆ, ਉਹਨਾਂ ਕਿਹਾ ਵੀ ਇਹਦੇ ਵਿੱਚ ਦਿਲ ਦੇ ਵਿੱਚ ਪ੍ਰੋਬਲਮ ਆ। ਪਹਿਲਾਂ ਤਾਂ ਸਾਨੂੰ ਡਰਦੇ ਦੱਸਦੇ ਨਹੀਂ ਸੀ ਨਰਸਾਂ, ਤੇ ਉਹਨਾਂ ਬਾਅਦ ਵਿੱਚ ਦੱਸਤਾ ਫਿਰ ਪੜ੍ਹ ਦੇਣਾ ਵੀ ਇਹਦੇ ਦਿਲ ਦੇ ਵਿੱਚ ਛੇਕ ਹੈ ਤੇ ਆਪਰੇਸ਼ਨ ਕੀਤਾ ਜਾਏਗਾ। ਹਾਂਜੀ, ਅਸੀਂ ਉੱਥੇ ਦਿੱਲੀ ਗਏ ਆ, ਉੱਥੇ ਇਹਦੇ ਟੈਸਟ ਵਗੈਰਾ ਹੋਏ, ਸਾਰਾ ਕੁਛ ਹੋਇਆ ਵਾ। ਤੇ ਉੱਥੇ ਉਹਨਾਂ ਵੀ ਕਿਹਾ ਵੀ ਇਹਦਾ ਇਹ 10 ਕਿਲੋ ਵਜਨ ਆ ਜੇ ਤੇ 20 ਕਿਲੋ ਵਜਨ ਬੱਚੇ ਦਾ ਹੋਏਗਾ ਤੇ ਫਿਰ ਇਹਦੇ ਦਿਲ ਦਾ ਆਪਰੇਸ਼ਨ ਹੋਏਗਾ, ਬੱਚਾ ਸਹੀ ਹੋ ਜਾਏਗਾ।
ਕਿ ਵਿਸ਼ਵਾਸ ਆ ਗੁਰੂ ਸਾਹਿਬ ਤੇ, ਕਿੰਨੀ ਕੁ ਓਟ ਆਸਰਾ ਵਾ ਵੀ ਪ੍ਰਮਾਤਮਾ ਤੇਰੇ ਪੁੱਤਰ ਨੂੰ ਚਲਾਏਗਾ, ਕਿੰਨੇ ਕੁ ਉਹ ਦਰਵਾਜ਼ੇ ਵੱਲ ਵੇਖਦੀ ਆ ਵੀ ਤੇਰਾ ਪੁੱਤਰ ਤੇਰੇ ਵੱਲ ਚੱਲ ਕੇ ਆਊਗਾ ਅਤੇ ਮਾਂ ਜਿਹੜਾ ਕਹੂਗਾ।
ਗੁਰੂ ਗੋਬਿੰਦ ਸਿੰਘ ਜੀ ਨੇ ਵੀ ਚਾਰ ਵਾਰਤੇ ਸੀ ਤੇ ਮੇਰਾ ਤੇ ਫਿਰ ਇੱਕ ਬੇਟਾ ਵਾ ਐਵੇਂ ਹੋਇਆ।
4 ਲੱਖ ਰੁਪਈਆ ਲੱਗ ਗਿਆ ਤੇ ਪਰ ਬੱਚੇ ਦਾ ਇਲਾਜ ਨਹੀਂ ਸਹੀ ਹੋਇਆ। ਤਿੰਨਾਂ ਥਾਵਾਂ 'ਤੇ ਵਿਖਾਇਆ, ਉਹਨਾਂ ਇਹ ਕਿਹਾ ਵੀ 5 ਲੱਖ ਰੁਪਈਆ ਲੱਗੂਗਾ ਬੱਚੇ 'ਤੇ, ਫਿਰ ਬੱਚੇ ਦਾ ਇਲਾਜ ਹੋਊਗਾ। ਸਾਨੂੰ ਕਿਸੇ ਨੇ ਸੰਗਤ ਨੇ ਬਾਹਰੋਂ ਕਿਹਾ ਸੀ ਵੀ ਇਹਨੂੰ ਜਿੱਥੇ ਟੂਰਨਾਮੈਂਟ ਹੁੰਦਾ ਵਾ ਨਾ, ਜੇ ਤੁਹਾਡੀ ਨਹੀਂ ਕੋਈ ਫੜਦਾ ਬਾਂਹ ਤੇ ਉੱਥੇ ਟੂਰਨਾਮੈਂਟ 'ਤੇ ਖੜਿਆ ਕਰੋ, ਉੱਥੇ NRI ਵੀਰਾਂ ਤੋਂ ਆਵਾਜ਼ ਦਵਾਇਆ ਕਰੋ ਕਮੇਟੀ ਵੱਲੋਂ ਕਹਿ ਕੇ ਵੀ ਚਲੋ ਤੁਹਾਡੇ ਪੈਸੇ ਚਾਰ ਇਕੱਠੇ ਹੋ ਜਾਣ, ਤੁਹਾਡੇ ਬੱਚੇ ਦਾ ਇਲਾਜ ਹੋ ਜਾਊਗਾ। ਹਾਂਜੀ, ਤੇ ਚਲੋ ਅਸੀਂ 50,000 ਰੁਪਈਆ ਇਕੱਠਾ ਕੀਤਾ ਇਹਦਾ ਬੱਚੇ ਦਾ ਮੇਲਿਆਂ ਦੇ ਵਿੱਚੋਂ।
ਸਾਰੇ ਕਿਤੇ ਗਈ ਹਾਂ ਮੈਂ, ਐਵੇਂ ਕਵਾਂ, ਮੈਂ ਗੁਰਦਾਸਪੁਰ ਵੀ ਗਈ ਹਾਂ, ਫਿਰ ਮੋਗੇ ਵੀ ਗਈ ਹਾਂ। ਮੈਂ ਹਰ ਕਿਤੇ ਜਿੱਥੇ ਸਾਨੂੰ ਵੀ ਮੇਲਾ ਕੀ ਪਤਾ ਲੱਗਦਾ ਵਾ ਕਿ ਇੱਥੇ ਇੱਥੇ ਮੇਲਾ, ਮੈਂ ਹਰ ਹਰ ਜਗ੍ਹਾ 'ਤੇ ਮੇਲੇ ਗਈ ਹਾਂ ਲੈ ਕੇ ਬੱਚੇ ਨੂੰ।
ਭੈਣ, ਫਿਰ ਕਿਸ ਤਰ੍ਹਾਂ ਖੜਦੀ ਹੋਏਗੀ? ਐਡਾ ਬੱਚੇ ਦਾ ਵਜਨ ਵੀ ਬੜਾ, ਕਿਸ ਤਰ੍ਹਾਂ ਚੁੱਕ ਕੇ ਲੈ ਕੇ ਸਾਰਾ ਗਰਾਊਂਡ ਕਿਸ ਤਰ੍ਹਾਂ ਘੁਮਾਉਂਦੀ ਹੋਏਗੀ ਤੂੰ?
ਹੁਣ ਮੈਂ ਫਿਰ ਹੱਥਾਂ 'ਤੇ ਪਾ ਕੇ ਫਿਰ ਬੱਚੇ ਨੂੰ ਫਿਰ ਮੈਂ ਗੇੜੀ ਲਾਉਂਦੀ ਹਾਂ।
ਕਿੰਨੇ ਕੁ ਪੈਸੇ ਆ ਚੁੱਕੇ ਨੇ ਸੰਗਤ ਵੱਲੋਂ ਤੇ ਕਿੰਨੀ ਕੁ ਮਦਦ ਹੋ ਚੁੱਕੀ ਆ, ਕਿੰਨੇ ਪੈਸਿਆਂ ਦੀ ਹੋਰ ਲੋੜ ਹੈਗੀ ਆ, ਕਿੰਨੇ ਕੁ ਪੈਸੇ ਸਾਰੇ ਲੱਗਣੇ ਨੇ?
ਹਾਂਜੀ, ਇਹ ਨਾ 2 ਲੱਖ ਰੁਪਈਆ ਇਕੱਠਾ ਹੋ ਗਿਆ ਆਪਣੇ ਤੋਂ ਸੰਗਤ ਵੱਲੋਂ। ਹਾਂਜੀ, 1.5 ਲੱਖ ਰੁਪਈਆ ਭੇਜਿਆ ਇਸ ਤਰ੍ਹਾਂ ਸੰਗਤ ਨੇ ਤੇ 50,000 ਰੁਪਈਆ ਆਪਣੇ ਤੋਂ ਮੇਲਿਆਂ ਦਾ ਪਿਆ, 2 ਲੱਖ ਰੁਪਈਆ ਹੋ ਗਿਆ।
ਕਿੰਨੇ ਚਾਹੀਦੇ ਹੋਰ?
ਆਪਾਂ ਨੂੰ 3 ਲੱਖ ਰੁਪਈਏ ਦੀ ਚਲੋ ਮਦਦ ਆ, ਚਲੋ ਬੱਚੇ ਦੇ ਮੂੰਹ ਨੂੰ ਕੀਤੀ ਜਾਵੇ, ਇਹਦਾ ਇਲਾਜ ਕਰਾ ਦੇ।
ਮੈਂ ਕਿ ਇੱਥੋਂ ਤੱਕ ਵੀਰ ਜੀ ਕਿ ਮੈਂ ਇੱਥੋਂ ਤੱਕ ਆਪਣੀ ਸਿਰ 'ਤੇ ਸੇਵਾ ਚੁੱਕੀ ਆ ਕਿ ਮੈਂ ਜਿਹੜਾ ਮੰਗ ਕੇ ਲਿਆਉਂਦੀ ਸੀ ਨਾ ਰੋਜ਼ ਮੇਲਿਆਂ 'ਚੋਂ, ਉਹਨਾਂ ਦੇ ਵਿੱਚੋਂ ਹੀ ਮੈਂ ਗੱਡੀ ਖੜ੍ਹਦੀ ਅਨੰਦਪੁਰ ਸਾਹਿਬ ਆਏ ਸਾਲ ਹੀ। ਹਾਂਜੀ, ਮੈਂ ਸੰਗਤ ਦੀ ਸੇਵਾ ਸੁੱਖੀ ਹੈ ਕਿ ਮੈਂ ਆਏ ਸਾਲ ਹੀ ਇੱਦਾਂ ਹੀ ਸੇਵਾ ਕਰਾਂਗੀ ਵੀ ਕੋਈ ਵੀ ਵੀਰ ਭਰਾ ਮੈਨੂੰ 10-10 ਰੁਪਈਏ ਦਿੰਦਾ ਨਾ, ਤੇ ਮੈਂ ਉਹ ਸਾਰਿਆਂ ਵੀਰਾਂ ਭਰਾਵਾਂ ਦੀ ਸੇਵਾ ਜਿਹੜੀ ਆ ਵੀ ਗੁਰੂ ਘਰ ਦੇ ਘਰੇ ਲਾਉਂਦੀ ਆ ਮੈਂ।
ਲੇਖੇ ਲੱਗਦੀ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਅੱਜ ਤੁਹਾਨੂੰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਗਹਿਰੀ ਦੀਆਂ, ਉਸ ਪਰਿਵਾਰ ਦੀਆਂ, ਜਿਹੜਾ ਕਿ ਪਰਿਵਾਰ ਗੁਰਸਿੱਖ ਪਰਿਵਾਰ ਆ, ਬਾਣਾ ਪਾਇਆ ਹੋਇਆ ਨਿਹੰਗ ਸਿੰਘ ਦਾ, ਜਿਹੜਾ ਕਿ ਪਰਿਵਾਰ ਨੇ ਅੰਮ੍ਰਿਤ ਜਿਹੜਾ ਛਕਿਆ ਹੋਇਆ ਵਾ ਅਤੇ ਪਰਿਵਾਰ ਵਿੱਚ ਦੁੱਖਾਂ ਦਾ ਪਹਾੜ ਟੁੱਟ ਗਿਆ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਸ ਪਰਿਵਾਰ ਦਾ ਜਿਹੜਾ ਕਿ ਬਾਬਾ ਜੀ ਨੇ, ਜਿਹੜਾ ਕਿ ਰੱਬ ਨੇ ਇੱਕ ਪੁੱਤਰ ਦੀ ਦਾਤ ਬਖਸ਼ੀ, ਜਿਸ ਨੂੰ ਭੁਝੰਗੀ ਵੀ ਕਿਹਾ ਜਾਂਦਾ, ਅਤੇ ਉਸ ਦੇ ਦਿਲ ਵਿੱਚ ਜਿਹੜਾ ਛੇਕ ਆ ਅਤੇ ਨਾਲ ਹੀ ਉਸ ਨੂੰ ਜਿਹੜਾ ਪੈਰਾਲਾਈਜ਼ ਦਾ ਅਟੈਕ ਹੋ ਚੁੱਕਿਆ ਵਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਸ ਘਰ ਦੀਆਂ। ਇਹ ਜਿਹੜਾ ਘਰ ਆ, ਇਹ ਉਸ ਨਿਹੰਗ ਸਿੰਘ ਜਿਹੜਾ ਕਿ ਗੁਰੂ ਕੀ ਲਾਡਲੀ ਫੌਜ ਆ, ਉਹਨਾਂ ਦਾ ਵਾ ਅਤੇ ਇਹ ਜਿਹੜਾ ਆਟੋ ਤੁਸੀਂ ਦੇਖ ਰਹੇ ਹੋ, ਆਟੋ ਚਲਾ ਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਹੋ ਅਤੇ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਇਹ ਸਾਹਮਣੇ ਜਿਹੜਾ ਜੋੜਾ ਬੈਠਾ, ਇਹ ਉਹ ਜਿਹੜਾ ਕਿ ਗੁਰੂ ਕੀ ਲਾਡਲੀਆਂ ਫੌਜਾਂ ਨੇ ਬੜੇ ਅਰਦਾਸਾਂ ਕਰਕੇ, ਬੇਨਤੀ ਕਰਕੇ ਰੱਬ ਕੋਲੋਂ ਪੁੱਤਰ ਲਿਆ ਸੀ, ਪਰ ਪੁੱਤਰ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ। 2 ਸਾਲ ਦੀ ਉਮਰ ਵਿੱਚ ਜਿਹੜਾ ਇਸ ਨੂੰ ਪੈਰਾਲਾਈਜ਼ ਦਾ ਅਟੈਕ ਆ ਜਾਂਦਾ ਅਤੇ ਉਸ ਤੋਂ ਬਾਅਦ ਜਿਹੜਾ ਇਹ ਮੰਜੇ 'ਤੇ ਪੈ ਗਿਆ। ਪਰਿਵਾਰ ਨੇ ਬਹੁਤ ਇਲਾਜ ਕਰਾਇਆ, ਪਰ ਕਿਸੇ ਤਰ੍ਹਾਂ ਦਾ ਕੋਈ ਇਲਾਜ ਸਫਲ ਨਹੀਂ ਹੋ ਸਕਿਆ। ਗੱਲਬਾਤ ਵੀ ਕਰਾਂਗੇ ਪਰਿਵਾਰ ਦੇ ਨਾਲ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਨੇ। ਗੁਰੂ ਕੀ ਲਾਡਲੀਆਂ ਫੌਜਾਂ ਨੇ ਅੰਮ੍ਰਿਤ ਜਿਹੜਾ ਛਕਿਆ ਆ, ਗੁਰੂ ਕੀਆਂ ਲਾਡਲੀਆਂ ਫੌਜਾਂ ਨੇ। ਗੁਰਸਿੱਖ ਪਰਿਵਾਰ ਆ, ਜ਼ਰੂਰ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਨਾਮ ਦੱਸੋ ਤੇ ਕਿਹੜਾ ਤੁਹਾਡਾ ਪਿੰਡ ਹੈ, ਕਿਹੜਾ ਇਲਾਕਾ ਵਾ ਤੇ ਬੇਟੇ ਨੂੰ ਹੋਇਆ ਕੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕੀ ਨਾਮ ਹੈ ਪੁੱਤਰ ਦਾ?
ਆਪਣਾ ਨਾਮ ਹੈਗਾ ਗੁਰਪ੍ਰੀਤ ਸਿੰਘ, ਪਿੰਡ ਗਹਿਰੀ, ਜ਼ਿਲ੍ਹਾ ਤਰਨਤਾਰਨ। ਹਾਂਜੀ, ਸਰਾਏ ਅਮਾਨਤ ਖਾਨ ਦੇ ਲਾਗੇ ਪਿੰਡ ਗਹਿਰੀ ਆ। ਹਾਂਜੀ, ਬੱਚਾ ਆਪਣਾ 8 ਸਾਲ ਦਾ, ਇਹਨੂੰ ਇਸ ਤਰ੍ਹਾਂ ਹਾਰਟ ਦੀ ਅਤੇ ਗੁਰਦਿਆਂ ਦੀ ਪ੍ਰੋਬਲਮ ਆ ਗਈ ਆ। ਹਾਂਜੀ, ਅਤੇ
ਤੇ ਮੈਨੂੰ ਇਹ ਦੱਸੋ ਬਾਬਾ ਜੀ, ਇਹ ਜਿਹੜੀ ਦੁੱਖਾਂ ਦਾ ਜਿਹੜਾ ਪਹਾੜ ਤੁਹਾਡੇ ਟੁੱਟ ਗਿਆ ਵਾ, ਇਹ ਕਦੋਂ ਤਕਲੀਫ ਆਈ ਹੈ ਬੱਚੇ ਨੂੰ? ਕਿੰਨੇ ਸਾਲ ਦੀ ਉਮਰ ਸੀ ਜਦੋਂ ਇਸ ਨੂੰ ਪੈਰਾਲਾਈਜ਼ ਹੋ ਜਾਂਦਾ ਜਾਂ ਇਸ ਨੂੰ ਜਿਹੜਾ ਦਿਲ ਵਿੱਚ ਛੇਕ ਗਿਆ, ਇਹ ਤੁਹਾਨੂੰ ਇਹਦੇ ਬਾਰੇ ਕਦੋਂ ਪਤਾ ਲੱਗਦਾ?
ਹਾਂਜੀ, ਇਹ ਨਾ ਪਹਿਲਾਂ 2 ਸਾਲ ਬਹੁਤ ਵਧੀਆ ਰਿਹਾ ਵਾ, ਹਾਂਜੀ, ਅਤੇ 2 ਸਾਲਾਂ ਬਾਅਦ ਇਹਨੂੰ ਜਦੋਂ ਬੁਖਾਰ ਚੜ੍ਹਿਆ ਨਾ, ਉਹ ਤੋਂ ਬਾਅਦ ਫਿਰ ਇਹ ਜ਼ਿਆਦਾ ਢਿੱਲਾ ਹੋ ਗਿਆ। ਉਹ ਤੋਂ ਬਾਅਦ ਇਹਨੂੰ ਬੁਖਾਰ ਦੇ ਵਿੱਚ ਇਹਨੂੰ 2-3 ਅਟੈਕ ਹੋ ਗਏ ਆ। ਹਾਂਜੀ, ਅਤੇ ਉਹ ਤੋਂ ਬਾਅਦ ਫਿਰ ਸਾਨੂੰ ਉਹਨਾਂ ਨੇ ਡਾਕਟਰਾਂ ਨੇ ਕਿਹਾ ਵੀ ਕੀ ਨਾਲ ਇਹਦਾ ਜੋ ਵੀ ਜਦੋਂ ਹਸਪਤਾਲ ਦਾਖਲ ਕਰਾਇਆ, ਉਹਨਾਂ ਕਿਹਾ ਵੀ ਇਹਦੇ ਵਿੱਚ ਦਿਲ ਦੇ ਵਿੱਚ ਪ੍ਰੋਬਲਮ ਆ। ਪਹਿਲਾਂ ਤਾਂ ਸਾਨੂੰ ਡਰਦੇ ਦੱਸਦੇ ਨਹੀਂ ਸੀ ਨਰਸਾਂ, ਅਤੇ ਉਹਨਾਂ ਬਾਅਦ ਵਿੱਚ ਦੱਸਤਾ ਫਿਰ ਪੜ੍ਹ ਦੇਣਾ ਵੀ ਇਹਦੇ ਦਿਲ ਦੇ ਵਿੱਚ ਛੇਕ ਹੈ, ਆਪਰੇਸ਼ਨ ਕੀਤਾ ਜਾਏਗਾ। ਹਾਂਜੀ।
ਤੇ ਮੈਨੂੰ ਦੱਸੋ ਬਾਬਾ ਜੀ, ਫਿਰ ਇਲਾਜ ਵਾਸਤੇ ਕਿੱਥੇ ਕਿੱਥੇ ਇਲਾਜ ਕਰਵਾਇਆ, ਕਿੰਨੀਆਂ ਕੁ ਠੋਕਰਾਂ ਖਾਣੀ ਪਈਆਂ ਇਲਾਜ ਵਾਸਤੇ, ਕਿੰਨੇ ਕੁ ਪੈਸੇ ਲੱਗ ਗਏ ਸੀ ਤੇ ਘਰ ਦੇ ਕੀ ਹਾਲਾਤ ਆ? ਅਸੀਂ ਦੇਖਿਆ ਘਰ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਆ। ਕਿੰਨੇ ਕੁ ਜਿਹੜਾ ਤੁਹਾਨੂੰ ਕਰਜ਼ਾ ਵੀ ਚੁੱਕਣਾ ਪਿਆ ਪੁੱਤ ਦੇ ਇਲਾਜ ਵਾਸਤੇ ਤੇ ਘਰ ਦਾ ਕਿਹੜਾ ਕਿਹੜਾ ਸਮਾਨ ਵੇਚਣਾ ਪਿਆ?
ਹਾਂਜੀ ਹਾਂਜੀ, ਇਹਨਾਂ ਸਮਾਨ 'ਤੇ ਚਲੋ ਮਹਾਰਾਜ ਦੀ ਕਿਰਪਾ ਅਜੇ ਤੱਕ ਚਲੋ ਨਹੀਂ ਕੋਈ ਵੇਚਿਆ। ਵੀ ਇਹ ਗੱਲ ਆ ਵੀ ਚਲੋ ਅਸੀਂ ਬਾਹਰੋਂ ਪੈਸੇ ਚੁੱਕ ਕੇ, ਕਰਜ਼ਾ ਚੁੱਕ ਕੇ ਬੱਚੇ ਦਾ ਇਲਾਜ ਕਰਾਇਆ, ਪਰ ਨਹੀਂ ਕਰਜ਼ਾ ਚੁੱਕ ਕੇ ਇਲਾਜ ਨਹੀਂ ਹੋਇਆ, ਬੱਚਾ ਤਾਂ ਵੀ ਅਜੇ ਉਸ ਤਰ੍ਹਾਂ ਹੀ ਆ।
ਕਰਜ਼ਾ ਕਿੰਨੇ ਕੁ ਪੈਸੇ ਲੱਗ ਗਏ ਹੁਣ ਤੱਕ?
4 ਲੱਖ ਰੁਪਈਆ ਲੱਗ ਗਿਆ ਅਤੇ ਤਸਵੀਰਾਂ 'ਚ ਸਾਰੀ ਸੰਗਤ ਵੇਖ ਸਕਦੀ ਆ। ਅਤੇ ਪਰ ਬੱਚੇ ਦਾ ਇਲਾਜ ਨਹੀਂ ਸਹੀ ਹੋਇਆ। ਤਿੰਨਾਂ ਥਾਵਾਂ 'ਤੇ ਵਿਖਾਇਆ, ਉਹਨਾਂ ਇਹ ਕਿਹਾ ਵੀ 5 ਲੱਖ ਰੁਪਈਆ ਲੱਗੂਗਾ ਬੱਚੇ 'ਤੇ, ਫਿਰ ਬੱਚੇ ਦਾ ਇਲਾਜ ਹੋਊਗਾ। ਅਸੀਂ ਦਿੱਲੀ ਖੜ੍ਹਿਆ ਸੀ, ਦਰਬਾਰ ਸਾਹਿਬੋਂ ਸਾਨੂੰ ਸੰਗਤ ਨੇ ਭੇਜਿਆ ਵੀ ਇਹਨੂੰ ਦਿੱਲੀ ਖੜ੍ਹੋ। ਅਤੇ ਹਾਂਜੀ, ਅਸੀਂ ਉੱਥੇ ਦਿੱਲੀ ਗਏ ਹਾਂ, ਉੱਥੇ ਇਹਦੇ ਟੈਸਟ ਵਗੈਰਾ ਹੋਏ, ਸਾਰਾ ਕੁਛ ਹੋਇਆ ਵਾ। ਅਤੇ ਉੱਥੇ ਉਹਨਾਂ ਵੀ ਕਿਹਾ ਵੀ ਇਹਦਾ ਇਹ 10 ਕਿੱਲੋ ਵਜਨ ਆ ਜੇ ਅਤੇ 20 ਕਿੱਲੋ ਵਜਨ ਬੱਚੇ ਦਾ ਹੋਏਗਾ ਅਤੇ ਫਿਰ ਇਹਦੇ ਦਿਲ ਦਾ ਆਪਰੇਸ਼ਨ ਹੋਏਗਾ, ਬੱਚਾ ਸਹੀ ਹੋ ਜਾਏਗਾ।
ਤੇ ਮੈਨੂੰ ਦੱਸੋ ਵੀ ਖਾਲਸਾ ਜੀ, ਕਿੰਨੇ ਕੁ ਪ੍ਰਮਾਤਮਾ ਅਗਾੜੀ ਜਾਂ ਕਿੰਨੇ ਕੁ ਅਰਦਾਸਾਂ ਕੀਤੀਆਂ ਸੀ, ਬੇਨਤੀ ਕੀਤੀਆਂ ਸੀ ਉਹ ਸੱਚੇ ਪਾਤਸ਼ਾਹ ਅਗਾੜੀ, ਫਿਰ ਜਾ ਕੇ ਜਿਹੜੀ ਆ ਇੰਨੀ ਕੀਮਤੀ ਔਲਾਦ ਮਿਲੀ ਆ, ਕਿੰਨੇ ਕੁ ਮੱਥੇ ਟੇਕੇ, ਕਿੰਨੇ ਕੁ ਪਾਠ ਕੀਤੇ ਇਸ ਵਾਸਤੇ?
ਹਾਂਜੀ, ਚਲੋ ਮਹਾਰਾਜ ਅੱਗੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹਰ ਇੱਕ ਦੀ ਚੜ੍ਹਦੀ ਕਲਾ ਕਰੇ। ਵੀ ਚਲੋ ਮਹਾਰਾਜ ਦੇ ਘਰੇ ਜਾਈਦਾ, ਇਹੋ ਸੁੱਖ ਮੰਗੀ ਮਹਾਰਾਜ ਹਰ ਇੱਕ ਦਾ ਭਲਾ ਕਰੇ। ਹਾਂਜੀ, ਅਤੇ ਅਸੀਂ ਕਿਹਾ ਵੀ ਚਲੋ ਜੋ ਵੀ ਮਹਾਰਾਜ ਧੀ ਦੇਵੇ, ਪੁੱਤ ਦੇਵੇ, ਵੀ ਤੰਦਰੁਸਤੀ ਆਵੇ, ਸਾਰੇ ਪਰਿਵਾਰ 'ਤੇ ਮਿਹਰ ਭਰ ਹੱਥ ਰੱਖੇ। ਪਰ ਸਾਨੂੰ ਇੰਨਾ ਨਹੀਂ ਪਤਾ ਵੀ 2 ਸਾਲਾਂ ਬਾਅਦ ਇਹ ਬੱਚੇ ਨੇ ਇਸ ਤਰ੍ਹਾਂ ਹੋ ਜਾਣਾ। ਪਹਿਲਾਂ ਬੜਾ ਸੋਹਣਾ ਤੁਰਿਆ ਫਿਰਦਾ ਸੀ, ਘਰੇ ਖੇਡਦਾ ਸੀ, ਅਤੇ ਬਾਅਦ ਵਿੱਚ ਜਦੋਂ ਬੁਖਾਰ ਚੜ੍ਹਿਆ ਆ ਇਹਨੂੰ ਮੁਸੀਬਤ ਆ ਗਈ।
ਤੇ ਮੈਨੂੰ ਇਹ ਦੱਸੋ ਵੀ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜੇਕਰ ਆਟੋ ਚਲਾਉਂਦੇ ਹੋ, ਆਟੋ ਤੁਹਾਡਾ ਆਪਣਾ ਜਾਂ ਕਿਰਾਏ 'ਤੇ ਆ, ਤੇ ਰੋਜ਼ ਦੀ ਕਿੰਨੀ ਕੁ ਦਿਹਾੜੀ ਬਣਾ ਲੈਂਦੇ ਹੋ ਜਿਹਨਾਂ ਪਰਿਵਾਰ ਦਾ ਗੁਜ਼ਾਰਾ ਵੀ ਹੋ ਸਕੇ, ਪੁੱਤ ਦੇ ਇਲਾਜ ਵਾਸਤੇ ਦਵਾਈਆਂ ਦਾ ਕੋਈ ਖਰਚਾ ਵੀ ਆ ਸਕੇ?
ਹਾਂਜੀ, ਨਾ ਮੈਂ ਆਟੋ ਚਲਾਉਣਾ ਸ਼ਹਿਰ ਅੰਮ੍ਰਿਤਸਰ। ਹਾਂਜੀ, ਆਟੋ ਚਲਾ ਕੇ ਅਤੇ ਫਿਰ ਗੁਜ਼ਾਰਾ ਕਰੀਦਾ ਵਾ ਘਰ ਦਾ, ਅਤੇ ਆਟੋ ਵੀ ਮੈਂ ਕਿਰਾਏ 'ਤੇ ਚਲਾਉਣਾ, ਮੇਰਾ ਆਪਦਾ ਆਟੋ ਨਹੀਂ ਆ।
ਕਿੰਨਾ ਕਿਰਾਇਆ ਕਿੰਨਾ ਕਿਰਾਇਆ ਦਿੰਦੇ ਹੋ?
ਆਟੋ ਦਾ 300 ਰੁਪਈਆ ਦੇਈਦਾ ਕਿਰਾਇਆ।
300 ਰੁਪਏ।
ਹਾਂਜੀ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਉਹ ਗੁਰਸਿੱਖ ਪਰਿਵਾਰ ਆ ਜਿਹੜਾ ਤੁਹਾਡੀ ਮਦਦ ਲਈ ਉਡੀਕ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ ਅੰਮ੍ਰਿਤ ਛਕਿਆ ਸਾਰੇ ਪਰਿਵਾਰ ਨੇ, ਪਰ ਅੱਜ ਉਹ ਆਪਣੇ ਪੁੱਤਰ ਦੀ ਜਿਹੜਾ ਕਿ ਭੁਝੰਗੀ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਨਾਂ ਦੀ ਝੋਲੀ 'ਚ ਬੈਠਾ ਆ।
ਤੇ ਅੱਜ ਇਹਦੇ ਇਲਾਜ ਵਾਸਤੇ ਤੁਹਾਡੇ ਅਗਾੜੀ ਹੱਥ ਜੋੜ ਰਹੇ ਨੇ, ਬੇਨਤੀ ਕਰ ਰਹੇ ਨੇ ਵੀ ਪੰਜਾਬੀਓ, ਅੱਜ ਸਾਥ ਜ਼ਰੂਰ ਦਿਓ। ਅੱਜ ਅੱਗੇ ਆ ਕੇ ਤੁਹਾਡੇ ਸਾਥ ਦੀ ਲੋੜ ਆ। ਪੰਜਾਬੀ ਜਿੱਥੇ ਵੀ ਖੜ੍ਹਦੇ ਨੇ, ਜਿੱਥੇ ਵੀ ਸਾਥ ਦਿੰਦੇ ਨੇ, ਬੜਾ ਵੱਧ ਚੜ੍ਹ ਕੇ ਜਿਹੜਾ ਸਾਥ ਦਿੰਦੇ ਨੇ। ਅੱਜ ਤੁਹਾਡੇ ਸਾਥ ਦੀ ਲੋੜ ਆ। ਤੇ ਬਹੁਤ ਦੁੱਖ ਲੱਗਦਾ ਜਦੋਂ ਇਸ ਤਰ੍ਹਾਂ ਦਾ ਗੁਰਸਿੱਖ ਪਰਿਵਾਰ ਥਾਂ ਥਾਂ 'ਤੇ ਪੈਸੇ ਇਕੱਠੇ ਕਰਨ ਵਾਸਤੇ ਮੰਗਦਾ ਤੇ ਬੜੀ ਸ਼ਰਮ ਆਉਂਦੀ ਆ ਵੀ ਪੰਜਾਬੀ ਹੋ ਕੇ ਵਿਚਾਰੇ ਕਿਹੜੇ ਹਾਲਾਤਾਂ 'ਚ। ਪਰ ਕਹਿੰਦੇ ਆ ਵੀ ਜਿਹੜੇ ਪੁੱਤਰ ਦੀ ਜਿਹੜੀ ਹੁੰਦੀ ਨਾ ਬਿਮਾਰੀ ਜਾਂ ਪੁੱਤਰ ਦੇ ਇਲਾਜ ਵਾਸਤੇ ਚੰਗਿਆਂ ਚੰਗਿਆਂ ਨੂੰ ਜਿਹੜਾ ਵਾ ਪਰਮਾਤਮਾ ਝੁਕਾ ਦਿੰਦਾ, ਥਾਂ ਥਾਂ ਦੀ ਠੋਕਰਾਂ ਖਾਣੀਆਂ ਪੈਂਦੀਆਂ। ਤੇ ਮੈਨੂੰ ਇਹ ਦੱਸੋ ਵੀ ਕਿਹਦੇ ਕਿਹਦੇ ਇਲਾਜ ਵਾਸਤੇ ਵੀ ਕਿੱਥੇ ਕਿੱਥੇ ਜਾਣਾ ਪਿਆ ਤੁਹਾਨੂੰ, ਪੈਸੇ ਇਕੱਠੇ ਕਰਨੇ ਪਏ, ਕਿੱਥੇ ਕਿੱਥੇ ਹੁੰਦਾ ਗਏ?
ਹਾਂਜੀ, ਇਹ ਨਾ ਅਸੀਂ ਨਾ ਸਾਨੂੰ ਕਿਸੇ ਨੇ ਸੰਗਤ ਨੇ ਬਾਹਰੋਂ ਕਿਹਾ ਸੀ ਵੀ ਇਹਨੂੰ ਜਿੱਥੇ ਟੂਰਨਾਮੈਂਟ ਹੁੰਦਾ ਵਾ ਨਾ, ਜੇ ਤੁਹਾਡੀ ਨਹੀਂ ਕੋਈ ਫੜਦਾ ਬਾਂਹ ਤੇ ਉੱਥੇ ਟੂਰਨਾਮੈਂਟ 'ਤੇ ਖੜਿਆ ਕਰੋ, ਉੱਥੇ NRI ਵੀਰਾਂ ਤੋਂ ਆਵਾਜ਼ ਦਵਾਇਆ ਕਰੋ ਕਮੇਟੀ ਵੱਲੋਂ ਕਹਿ ਕੇ ਵੀ ਚਲੋ ਤੁਹਾਡੇ ਪੈਸੇ ਚਾਰ ਇਕੱਠੇ ਹੋ ਜਾਣ, ਤੁਹਾਡੇ ਬੱਚੇ ਦਾ ਇਲਾਜ ਹੋ ਜਾਊਗਾ। ਹਾਂਜੀ, ਅਤੇ ਚਲੋ ਅਸੀਂ 50,000 ਰੁਪਈਆ ਇਕੱਠਾ ਕੀਤਾ ਇਹਦਾ ਬੱਚੇ ਦਾ ਮੇਲਿਆਂ ਦੇ ਵਿੱਚੋਂ 50,000 ਰੁਪਈਆ ਇਕੱਠਾ ਕੀਤਾ ਅਤੇ ਪਰ ਪੈਸੇ ਨਹੀਂ ਸਾਡੇ ਤੋਂ ਪੂਰੇ, ਘਰ ਦਾ ਖਰਚਾ ਵੀ ਆ, ਫਿਰ ਨਹੀਂ ਪੈਸੇ ਨਹੀਂ ਸਾਡੇ ਤੋਂ ਬਣੇ।
ਤੇ ਮੈਨੂੰ ਇਹ ਦੱਸੋ ਵੀ ਜਿਹੜੇ NRI ਵੀਰ ਨੇ ਜਾਂ ਸਮਾਜ ਸੇਵੀ ਨੇ, ਖਾਸ ਕਰਕੇ ਸਾਡੇ ਪੰਜਾਬੀ ਵੀਰ ਨੇ, ਹਮੇਸ਼ਾ ਦਿਲ ਖੋਲ੍ਹ ਕੇ ਮਦਦ ਕਰਦੇ ਨੇ, ਉਹ ਵੀ ਖਾਸ ਕਰਕੇ ਜਦੋਂ ਕਿਸੇ ਪੰਜਾਬੀ ਜਾਂ ਗੁਰਸਿੱਖ ਦੀ ਹੋਵੇ, ਕੀ ਅਪੀਲ ਕੀ ਕਰਨਾ ਚਾਹੋਗੇ ਉਹਨਾਂ ਨੂੰ ਆਪਣੇ ਨੂੰ?
ਉਹਨਾਂ ਨੂੰ ਅਪੀਲ ਇਹੋ ਕਰਨਾ ਚਾਹਵਾਂਗੇ ਵੀ ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਬੱਚੇ ਦਾ ਇਲਾਜ ਕਰਾਇਆ ਜਾਵੇ, ਇਹ ਫੀਲ ਕਰਨਾ ਚਾਹਵਾਂਗੇ।
ਤੇ ਮੈਨੂੰ ਇਹ ਦੱਸੋ ਵੀ ਹੁਣ ਤੱਕ ਤੁਹਾਡੀ ਪਹਿਲਾਂ ਵੀ ਵੀਡੀਓ ਪਈ ਸੀ, ਕਿੰਨੇ ਕੁ ਪੈਸੇ ਆ ਚੁੱਕੇ ਨੇ ਸੰਗਤ ਵੱਲੋਂ ਤੇ ਕਿੰਨੀ ਕੁ ਮਦਦ ਹੋ ਚੁੱਕੀ ਆ, ਕਿੰਨੇ ਪੈਸਿਆਂ ਦੀ ਹੋਰ ਲੋੜ ਹੈਗੀ ਆ, ਕਿੰਨੇ ਕੁ ਪੈਸੇ ਸਾਰੇ ਲੱਗਣੇ ਨੇ?
ਹਾਂਜੀ, ਇਹ ਨਾ 2 ਲੱਖ ਰੁਪਈਆ ਇਕੱਠਾ ਹੋ ਗਿਆ ਆਪਣੇ ਤੋਂ ਸੰਗਤ ਵੱਲੋਂ। ਹਾਂਜੀ, 1.5 ਲੱਖ ਰੁਪਈਆ ਭੇਜਿਆ ਇਸ ਤਰ੍ਹਾਂ ਸੰਗਤ ਨੇ ਅਤੇ 50,000 ਰੁਪਈਆ ਆਪਣੇ ਤੋਂ ਮੇਲਿਆਂ ਦਾ ਪਿਆ, 2 ਲੱਖ ਰੁਪਈਆ ਹੋ ਗਿਆ।
ਕਿੰਨੇ ਚਾਹੀਦੇ ਹੋਰ?
ਆਪਾਂ ਨੂੰ 3 ਲੱਖ ਰੁਪਈਏ ਦੀ ਚਲੋ ਮਦਦ ਆ, ਚਲੋ ਬੱਚੇ ਦੇ ਮੂੰਹ ਨੂੰ ਕੀਤੀ ਜਾਵੇ, ਇਹਦਾ ਇਲਾਜ ਕਰਾ ਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਜਿਹੜਾ ਗੁਰਸਿੱਖ ਪਰਿਵਾਰ ਆ, ਅੱਜ ਤੁਹਾਡੇ ਅਗਾੜੀ ਬੇਨਤੀਆਂ ਕਰ ਰਿਹਾ, ਤੁਹਾਡੇ ਅਗਾੜੀ ਹੱਥ ਪੱਲਾ ਜੋੜ ਰਿਹਾ ਵੀ ਉਸਦੇ ਪੁੱਤਰ ਦੇ ਇਲਾਜ ਵਾਸਤੇ ਮਦਦ ਕੀਤੀ ਜਾਵੇ। ਪਹਿਲਾਂ ਵੀ ਇਹਨਾਂ ਇੱਕ ਵੀਡੀਓ ਪਈ ਸੀ ਇਹਨਾਂ ਦੀ ਅਤੇ ਸੰਗਤਾਂ ਨੇ ਬਹੁਤ ਪਿਆਰ ਦਿੱਤਾ। 2 ਲੱਖ ਦੀ ਜਿਹੜੀ ਆ ਇਹਨਾਂ ਨੇ ਕਿਹਾ ਵੀ 50,000 ਰੁਪਇਆ ਮੇਲੇ ਵਿੱਚੋਂ ਜਿਹੜਾ ਜਾ ਕੇ ਉਗਰਾਹੀ ਕਰਕੇ ਜਾਂ ਇਕੱਠੇ ਕਰ ਕਰਕੇ ਜਿਹੜੇ ਨੇ ਪੈਸੇ ਇਕੱਠੇ ਕੀਤੇ ਨੇ। 1.5 ਲੱਖ ਰੁਪਇਆ ਜਦੋਂ ਵੀਡੀਓ ਪਈ ਸੀ, ਉਹ ਸੰਗਤਾਂ ਨੇ ਜਿਹੜੀਆਂ ਦੇਸਾਂ ਵਿਦੇਸ਼ਾਂ 'ਚ ਉਹਨਾਂ ਵੱਲੋਂ ਮਦਦ ਕੀਤੀ ਗਈ ਸੀ। ਹੋਰ 5 ਲੱਖ ਦੀ ਜਿਹੜੀ ਲੋੜ ਆ, 3 ਕੁ ਲੱਖ ਰੁਪਇਆ ਹੋਰ ਚਾਹੀਦਾ ਵਾ। ਤੇ ਦਾਨੀ ਸੱਜਣਾਂ ਨੂੰ ਅਪੀਲ ਆ ਵੀ ਇਸ ਤਰ੍ਹਾਂ ਪਰਿਵਾਰ ਦਾ ਅਸੀਂ ਐਡਰੈਸ, ਮੋਬਾਈਲ ਨੰਬਰ ਵੀ ਦੇਵਾਂਗੇ ਤਾਂ ਜੋ ਕਿ ਜਿਹੜਾ ਤੁਸੀਂ ਸਿੱਧਾ ਸੰਪਰਕ ਕਰ ਸਕੋ। ਅਸੀਂ ਦੇਖਿਆ ਗਰਮੀ ਬੜੀ ਇਸ ਕਮਰੇ 'ਚ, ਹਾਲਾਤ ਵੀ ਬੜੇ ਮਾੜੇ ਨੇ। ਇਹ ਕਿਸ ਤਰ੍ਹਾਂ ਫਿਰ ਬੱਚਾ ਜਦੋਂ ਗਰਮੀ ਬਰਦਾਸ਼ਤ ਕਰਦਾ? ਤੇ ਇਹ ਜਿਹੜਾ ਅਸੀਂ ਦੇਖਿਆ ਕੂਲਰ ਲੈ ਕੇ ਆਏ ਆ, ਇਹ ਕਿਹਨਾਂ ਵੱਲੋਂ ਸੇਵਾ ਨਿਭਾਈ ਗਈ ਆ? ਪੱਖਾ ਅਸੀਂ ਦੇਖਿਆ ਨਾ ਮਾਤਰ ਜਿਹਾ ਵਾ।
ਹਾਂਜੀ, ਇਹਨਾਂ ਸੇਵਾ ਚਲੋ ਮਹਾਰਾਜ ਬਾਹਰੋਂ ਵੀਰ ਨੇ ਕਿਸੇ ਨੇ ਸੇਵਾ ਭੇਜੀ ਸੀ 12,000 ਰੁਪਈਆ। ਉਹਨਾਂ ਕਿਹਾ ਵੀ ਸਾਡਾ ਬੱਚਾ ਇੱਦਾਂ ਗਰਮੀ ਦੇ ਵਿੱਚ ਅੰਦਰ ਰਹਿੰਦਾ ਅਤੇ ਤੁਸੀਂ ਉਹਨਾਂ ਫਿਰ 12,000 ਰੁਪਈਆ ਭੇਜਤਾ। ਉਹਨਾਂ ਕਿਹਾ ਵੀ ਬਾਬੇ ਸੁਰ ਸਿੰਘ ਵਾਲੇ ਅਵਤਾਰ ਸਿੰਘ ਵੱਲੋਂ ਕਹਿ ਦਿਓ ਵੀ ਕੂਲਰ ਦਿੱਤਾ ਗਿਆ ਬੱਚੇ ਨੂੰ।
ਠੀਕ ਹੈ, ਬਿਲਕੁਲ ਅਸੀਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ, ਬਾਬਾ ਸੋਧ ਸਿੰਘ ਵਾਲਿਆਂ ਦਾ, ਜਿਨ੍ਹਾਂ ਨੇ ਇਸ ਪਰਿਵਾਰ ਤੇ ਤਰਸ ਖਾ ਕੇ ਇਸ ਪਰਿਵਾਰ ਦੀ ਮਦਦ ਕੀਤੀ ਆ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਘਰ ਦੀਆਂ ਨੇ। ਗਰਮੀ ਬਹੁਤ ਆ, ਬਹੁਤ ਬੈਠਾ ਨਹੀਂ ਜਾ ਰਿਹਾ, ਪਰ ਫਿਰ ਵੀ ਇਹ ਪਰਿਵਾਰ ਆਪਣੇ ਬੱਚੇ ਦੇ ਲਈ ਬੈਠਾ ਵਾ। ਇਸ ਪਰਿਵਾਰ ਵਿੱਚ ਹੀ, ਇਹ ਕਮਰੇ ਵਿੱਚ ਹੀ ਇਹ ਪਰਿਵਾਰ ਜਿਹੜਾ ਰਹਿੰਦਾ ਵਾ। ਧੰਨਵਾਦ ਕਰਦੇ ਹਾਂ ਬਾਬਾ ਜੀ ਦਾ, ਸੋਧ ਸਿੰਘ ਵਾਲਿਆਂ, ਜਿਨ੍ਹਾਂ ਨੇ ਡਿਊਟੀ ਲਾਈ ਜਾਂ ਸੇਵਾ ਨਿਭਾਈ ਜਿਹੜੀ ਇੱਕ ਕਿਸੇ ਸੰਗੀ ਦੀ, ਕਿਸੇ ਗੁਰਸਿੱਖ ਦੀ, ਜਿਹੜਾ ਕਿ ਇੱਥੇ ਆ ਕੇ ਕੂਲਰ ਦੇ ਗਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅੱਜ ਦੇ ਸਮੇਂ ਵਿੱਚ। ਤੇ ਹੁਣ ਗੱਲਬਾਤ ਕਰਾਂਗੇ ਉਸ ਭੈਣ ਦੇ ਨਾਲ ਵੀ, ਜਿਸ ਭੈਣ ਦਾ ਇਹ ਪੁੱਤਰ ਆ। ਉਸ ਭੈਣ ਦਾ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਉਸ ਮਾਂ ਦੇ ਕੀ ਹਾਲਾਤ ਹੁੰਦੇ ਨੇ, ਜ਼ਰੂਰ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਭੈਣੇ, ਕੀ ਨਾਂ ਕੀ ਤੁਹਾਡਾ, ਪੁੱਤਰ ਦਾ ਕੀ ਨਾਂ ਆ, ਤੇ ਇਹ ਜਿਹੜੀ ਪੁੱਤ ਨੂੰ ਭਿਆਨਕ ਬਿਮਾਰੀ ਲੱਗੀ ਆ, ਇਹ ਕਦੋਂ ਲੱਗੀ ਸੀ, ਕਦੋਂ ਹੋਇਆ ਸੀ ਇਹ?
ਹਾਂਜੀ, ਮੇਰਾ ਨਾਮ ਮਨਦੀਪ ਕੌਰ ਅਤੇ ਬੇਟੇ ਮੇਰੇ ਦਾ ਨਾਂ ਅਮਰਾਜਦੀਪ ਸਿੰਘ ਆ। ਅਤੇ ਬੇਟੇ ਮੇਰੇ ਨੂੰ ਨਾ 2 ਕੁ ਸਾਲ ਦਾ ਸੀ ਜਦੋਂ ਕਿ ਮਤਲਬ ਇਹਨੂੰ ਇਹ ਪ੍ਰੋਬਲਮ ਆਈ ਆ, ਗੁਰਦਿਆਂ ਦੀ ਅਤੇ ਹਾਰਟ ਦੀ ਪ੍ਰੋਬਲਮ। ਹਾਂਜੀ, ਪਹਿਲਾਂ ਤਾਂ ਠੀਕ ਠਾਕ ਸੀ, ਪਹਿਲਾਂ ਤੁਰਦਾ ਵੀ ਸੀ ਅਤੇ ਬਾਅਦ 'ਚ ਇਹਨੂੰ 2 ਕੁ ਸਾਲਾਂ ਬਾਅਦ ਇਹਨੂੰ ਬੁਖਾਰ ਚੜ੍ਹਿਆ ਅਤੇ ਫਿਰ ਇਹਨੂੰ ਇਹ ਪ੍ਰੋਬਲਮ ਆ ਗਈ, ਹਾਰਟ ਅਟੈਕ ਹੋ ਗਿਆ ਨਾਲ ਹੀ। ਹਾਂਜੀ, ਨਾਲ ਹੀ ਗੁਰਦਿਆਂ ਦੀ ਪ੍ਰੋਬਲਮ ਆ।
ਤੇ ਮੈਨੂੰ ਇਸ ਭੈਣ 1.25 ਲੱਖ ਆ ਤੇਰਾ ਭਜੰਗੀ ਜਿਹੜਾ, ਕਿੰਨੇ ਕੁ ਅਰਦਾਸਾਂ ਕਰਕੇ ਜਾਂ ਕਿੰਨੇ ਕੁ ਗੁਰੂ ਸਾਹਿਬ ਦੀ ਅਗਾੜੀ ਬੇਨਤੀ ਕਰਕੇ ਜਿਹੜਾ ਭਜੰਗੀ ਲਿਆ ਸੀ?
ਹਾਂਜੀ, ਅਰਦਾਸਾਂ ਤਾਂ ਚਲੋ ਮਹਾਰਾਜ ਦੇ ਘਰੇ ਬਥੇਰੀਆਂ ਕੀਤੀਆਂ, ਅੱਜ ਵੀ ਕਰਦੇ ਹਾਂ ਕਿ ਚਲੋ ਮਹਾਰਾਜ ਜੀ ਚਲੋ ਇਹਨੂੰ ਠੀਕ ਕਰ ਦਿਓ। ਅਸੀਂ ਪਾਠ ਵੀ ਬੜੇ ਸੁੱਖੇ ਆ ਮਹਾਰਾਜ ਦੇ। ਅਸੀਂ ਆਏ ਸਾਲ ਇਹਦੇ ਆਪ ਹੀ ਗੱਡੀ ਖੜ੍ਹਦੇ ਹਾਂ ਅਨੰਦਪੁਰ ਸਾਹਿਬ। ਹਾਂਜੀ, ਆਏ ਸਾਲ ਹੀ ਅਸੀਂ ਗੱਡੀ ਸੁੱਖੀ ਆ ਕਿ ਮਹਾਰਾਜ ਜੀ ਜਿੰਨਾ ਤੱਕ ਇਹ ਠੀਕ ਨਹੀਂ ਹੋਊਗਾ, ਉਨਾ ਤੱਕ ਤੇਰੇ ਘਰੇ ਸੰਗਤ ਲੈ ਕੇ ਆਵਾਂਗੇ, ਅਤੇ ਜਿੱਦਣ ਠੀਕ ਹੋ ਜਾਊਗਾ ਉੱਦਣ ਇਹ ਆਪਣੀ ਸੇਵਾ ਇਹ ਆਪ ਚੁੱਕੂਗਾ। ਅਸੀਂ ਇੱਥੋਂ ਤੱਕ ਮਹਾਰਾਜ ਦੇ ਨਾਲ ਵੀ ਚਲੋ ਵੀ ਗੱਲਾਂ ਸਾਂਝੀਆਂ ਕੀਤੀਆਂ ਵਾ। ਅਸੀਂ ਤਾਂ ਇਹੋ ਆਨੇ ਹਾਂ ਕਿ ਮਹਾਰਾਜ ਜੀ ਚਲੋ ਬੱਚਾ ਸਾਡਾ ਠੀਕ ਕਰ ਦਿਓ ਅਤੇ ਚਲੋ ਤੁਹਾਡੀ ਸੇਵਾ ਅਸੀਂ ਇੱਦਾਂ ਹੀ ਸੰਗਤ ਦੇ ਵਿੱਚ ਨਿਭਾਉਂਦੇ ਰਹੀਏ।
ਤੇ ਮੈਨੂੰ ਵੀ ਭੈਣ ਜੀ ਇਹ ਵੀ ਪਤਾ ਲੱਗਾ ਵੀ ਤੁਸੀਂ ਅੱਜ ਤੱਕ ਬੇਟੇ ਦਾ ਜਨਮ ਦਿਨ ਨਹੀਂ ਮਨਾਇਆ, ਕੀ ਕਾਰਨ ਕੀ ਹੈ ਜਾਂ ਨਾ ਜਨਮ ਦਿਨ ਮਨਾਉਣ ਦਾ?
ਹਾਂਜੀ ਵੀਰ ਜੀ, ਅਸੀਂ ਜਨਮ ਦਿਨ ਨਹੀਂ ਮਨਾਇਆ। ਤੁਹਾਨੂੰ ਪਤਾ ਜਨਮ ਦਿਨ ਵੀ ਬੱਚੇ ਦਾ ਉਹਦਾ ਮਨਾਇਆ ਜਾਂਦਾ ਜਿਹੜਾ ਬੱਚਾ ਠੀਕ ਠਾਕ ਹੋਵੇ। ਤੁਹਾਨੂੰ ਪਤਾ ਉਹ ਨਾ ਖਲੋਂਦਾ ਨਾ ਬਹਿੰਦਾ, ਅਤੇ ਫਿਰ ਆਪਾਂ ਜਨਮ ਦਿਨ ਕਿੱਦਾਂ ਮਨਾ ਸਕਦੇ? ਜਦੋਂ ਜਨਮ ਦਿਨ ਹੁੰਦਾ ਉਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਹੁੰਦਾ ਵਾ। ਹਾਂਜੀ, ਅਨੰਦਪੁਰ ਸਾਹਿਬ ਜਾਂਦੇ ਲੋਕ, ਹੋਲਾ ਮੁਹੱਲਾ ਹੁੰਦਾ ਉੱਦਣ। ਹਾਂਜੀ, ਉੱਥੇ ਫਿਰ ਤਿਆਰੀ ਹੁੰਦੀ ਸਾਡੀ। ਅਤੇ ਚਲੋ ਮਹਾਰਾਜ ਦੇ ਘਰੇ ਅਸੀਂ ਤਾਂ ਇਹੋ ਹੱਥ ਜੋੜਦੇ ਜਾ ਕੇ ਕਿ ਮਾਲਕਾ ਚਲੋ ਇਹਨੂੰ ਜਿੱਦਣ ਤੂੰ ਤੋਰ ਦੇਗਾ ਉੱਦਣ ਹੀ ਜਨਮ ਦਿਨ ਪਹਿਲਾਂ ਹੀ ਸਾਡੇ ਅਸੀਂ ਇੱਥੇ ਮਨਾ ਕੇ ਜਾਵਾਂਗੇ। ਸਭ ਤੋਂ ਪਹਿਲਾਂ ਕੇਕ ਹੀ ਅਸੀਂ ਇੱਥੇ ਕਟਾਵਾਂਗੇ।
ਤੇ ਭੈਣੇ, ਕਿੰਨਾ ਕੁ ਵਿਸ਼ਵਾਸ ਆ ਗੁਰੂ ਸਾਹਿਬ ਤੇ, ਕਿੰਨੀ ਕੁ ਓਟ ਆਸਰਾ ਵਾ ਵੀ ਪ੍ਰਮਾਤਮਾ ਤੇਰੇ ਪੁੱਤਰ ਨੂੰ ਚਲਾਏਗਾ, ਕਿੰਨੇ ਕੁ ਉਹ ਦਰਵਾਜ਼ੇ ਵੱਲ ਵੇਖਦੀ ਆ ਵੀ ਤੇਰਾ ਪੁੱਤਰ ਤੇਰੇ ਵੱਲ ਚੱਲ ਕੇ ਆਊਗਾ ਅਤੇ ਮਾਂ ਜਿਹੜਾ ਕਹੂਗਾ?
ਮੈਨੂੰ ਤਾਂ ਬੜੀ ਵੱਡੀ ਆਸ ਜੀ, ਮੈਂ ਬੜਾ ਜ਼ਿਆਦਾ ਵਿਸ਼ਵਾਸ ਕਰਦੀ ਹਾਂ ਮਹਾਰਾਜ 'ਤੇ। ਚਲੋ ਮੈਂ ਅੱਜ ਵੀ ਵਿਸ਼ਵਾਸ ਕਰਦੀ ਹਾਂ, ਵਿਸ਼ਵਾਸ ਲੈ ਕਰਕੇ ਹੀ ਮੈਂ ਲਿਆ ਸੀ ਅਤੇ ਵਿਸ਼ਵਾਸ ਕਰਕੇ ਹੀ ਉਹਨਾਂ ਤੋਂ ਠੀਕ ਕਰਵਾਉਂਗੀ ਮੈਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਪਰਿਵਾਰ ਆ ਗੁਰਸਿੱਖ ਪਰਿਵਾਰ ਆ। ਇੰਨੀਆਂ ਦੁੱਖ ਤਕਲੀਫਾਂ ਤੋਂ ਬਾਅਦ ਅੱਜ ਵੀ ਇਸ ਪਰਿਵਾਰ ਦੇ ਹੌਸਲੇ ਉਸੇ ਤਰ੍ਹਾਂ ਬੁਲੰਦ ਨੇ। ਅੱਜ ਵੀ ਆਪਣੇ ਗੁਰੂ ਸਾਹਿਬ ਤੇ, ਪਰਮਾਤਮਾ ਤੇ, ਉਸ ਰੱਬ ਤੇ ਪੂਰਾ ਵਿਸ਼ਵਾਸ ਆ। ਨਾ ਹੀ ਮਾਸਾ ਡੋਲੇ ਨੇ, ਨਾ ਹੀ ਘਬਰਾਏ ਨੇ। ਨਹੀਂ ਤੇ ਦੇਖਿਆ ਵੀ ਜਦੋਂ ਕਿਤੇ ਘਰ 'ਚ ਗਰੀਬੀ ਆਉਂਦੀ ਆ ਜਾਂ ਘਰ 'ਚ ਬਿਮਾਰੀ ਆਉਂਦੀ ਆ ਤੇ ਚੰਗੇ ਚੰਗੇ ਲੋਕ ਘਬਰਾ ਜਾਂਦੇ ਨੇ, ਡੋਲ ਜਾਂਦੇ ਨੇ। ਤੇ ਭੈਣੇ ਕਦੀ ਘਬਰਾਈ ਤੇ ਨਹੀਂ ਆ, ਕਦੀ ਡੋਲੀ ਤੇ ਨਹੀਂ ਆ ਵੀ ਇਹ ਕਿਹੜਾ ਇੰਨਾ ਪਾਠ ਪੂਜਾ ਕਰਦੀ ਆ, ਇੰਨਾ ਰੱਬ ਨੂੰ ਮੰਨਦੀ ਆ ਤੇ ਕੱਲੀ ਕੱਲੀ ਰੱਬ ਨੇ ਲਾ ਦਿੱਤੀ ਆ, ਉਹ ਵੀ ਦੁੱਖਾਂ ਨਾਲ ਭਰੀ?
ਨਹੀਂ ਨਹੀਂ, ਮੈਂ ਨਹੀਂ ਕਦੀ ਡੋਲੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਚਾਰ ਵਾਰ ਤੇ ਸੀ ਅਤੇ ਮੇਰਾ ਤਾਂ ਫਿਰ ਇੱਕ ਬੇਟਾ ਐਵੇਂ ਹੋਇਆ ਅਤੇ ਮੈਂ ਬਸ ਉਹ 'ਤੇ ਵਿਸ਼ਵਾਸ ਕਰਦੀ ਹਾਂ, ਉਹਨੂੰ ਮੰਨਣ ਵਾਲੇ ਉਹਦੀ ਚਲੋ ਆਪਾਂ ਵੀ ਸਿਮਰਨ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ ਆਪਾਂ ਤਾਂ ਬਸ ਉਹ 'ਤੇ ਵਿਸ਼ਵਾਸ ਕਰਦੇ ਹਾਂ ਕਿ ਚਲੋ ਵੀ ਮਹਾਰਾਜ ਸਾਡੇ ਬੱਚੇ ਨੂੰ ਅੱਜ ਵੀ ਠੀਕ ਕਰੇ। ਅਤੇ ਮੈਂ ਕੀ ਇੱਥੋਂ ਤੱਕ ਵੀਰ ਜੀ ਕਿ ਮੈਂ ਇੱਥੋਂ ਤੱਕ ਆਪਣੀ ਸਿਰ 'ਤੇ ਸੇਵਾ ਚੁੱਕੀ ਆ ਕਿ ਮੈਂ ਜਿਹੜਾ ਮੰਗ ਕੇ ਲਿਆਉਂਦੀ ਸੀ ਨਾ ਰੋਜ਼ ਮੇਲਿਆਂ 'ਚੋਂ, ਉਹਨਾਂ ਦੇ ਵਿੱਚੋਂ ਹੀ ਮੈਂ ਗੱਡੀ ਖੜ੍ਹਦੀ ਅਨੰਦਪੁਰ ਸਾਹਿਬ ਆਏ ਸਾਲ ਹੀ।
ਸੇਵਾ ਕਰ।
ਹਾਂਜੀ, ਮੈਂ ਸੰਗਤ ਦੀ ਸੇਵਾ ਸੁੱਖੀ ਹੈ ਕਿ ਮੈਂ ਆਏ ਸਾਲ ਹੀ ਇੱਦਾਂ ਹੀ ਸੇਵਾ ਕਰਾਂਗੀ।
ਬਿਲਕੁਲ
ਵੀ ਕੋਈ ਵੀ ਵੀਰ ਭਰਾ ਮੈਨੂੰ 10-10 ਰੁਪਈਏ ਦਿੰਦਾ ਨਾ, ਤਾਂ ਮੈਂ ਉਹ ਸਾਰਿਆਂ ਵੀਰਾਂ ਭਰਾਵਾਂ ਦੀ ਸੇਵਾ ਜਿਹੜੀ ਆ ਵੀ ਗੁਰੂ ਘਰ ਦੇ ਘਰੇ ਲਾਉਂਦੀ ਆ ਮੈਂ।
ਲੇਖੇ ਲੱਗਦੀ ਆ।
ਹਾਂਜੀ, ਕਿ ਮੈਂ ਬਸ ਇੱਥੋਂ ਤੱਕ ਮੈਂ ਆਪਣਾ ਗੁਰੂ 'ਤੇ ਵਿਸ਼ਵਾਸ ਕਰਦੀ ਹਾਂ ਕਿ ਮਾਲਕ ਮੇਰੇ ਬੱਚੇ ਨੂੰ ਕਿ ਕਿਸੇ ਨਾ ਕਿਸੇ ਦਿਨ ਠੀਕ ਕਰੂਗਾ।
ਬਿਲਕੁਲ ਜੀ। ਤੇ ਮੈਨੂੰ ਇਸ ਭੈਣ ਇੱਕ ਵਾਰੀ ਬੱਚੇ ਦਾ ਜਿਹੜਾ ਹਾਲਾਤ ਨੇ ਜ਼ਰੂਰ ਦਿਖਾਇਆ ਜਾਵੇ, ਜਿਹੜਾ ਇੱਥੇ ਦਿਲ ਦੇ ਵਿੱਚ ਛੇਕ ਆ। ਤੁਸੀਂ ਦੇਖ ਸਕਦੇ ਹੋ ਇਹ ਪਰਿਵਾਰ ਦੀਆਂ ਤਸਵੀਰਾਂ ਨੇ, ਗੁਰਸਿੱਖ ਪਰਿਵਾਰ ਦੀਆਂ, ਅਤੇ ਇਹਨਾਂ ਦਾ ਭੁਝੰਗੀ ਤੁਸੀਂ ਦੇਖ ਸਕਦੇ ਹੋ। ਇੱਥੇ ਜਿਹੜੀ ਦਿਲ ਵਿੱਚ ਜਿਹੜੀ ਪ੍ਰੋਬਲਮ ਆ, ਦਿਲ ਵਿੱਚ ਜਿਹੜਾ ਛੇਕ ਆ, ਇਹ ਭੈਣੇ ਕੀ ਕੀ ਮੁਸ਼ਕਲ ਇਹਨੂੰ ਹੈਗੀ ਇੱਥੇ?
ਇਹਨੂੰ ਹਾਰਟ ਦੀ ਪ੍ਰੋਬਲਮ, ਦਿਲ 'ਚ ਛੇਕ ਆ, ਨਾਲ ਗੁਰਦਿਆਂ ਦੀ ਪ੍ਰੋਬਲਮ ਆ।
ਨਾਲ ਗੁਰਦਿਆਂ ਦੀ।
ਹਾਂਜੀ।
ਤੇ ਮੈਨੂੰ ਇਹ ਦੱਸ ਵੀ ਇਹਨੂੰ ਕਿੰਨੇ ਸਮੇਂ ਤੋਂ ਜਿਹੜਾ ਤੁਸੀਂ ਉੱਥੇ ਲੈ ਕੇ ਜਾ ਰਹੇ ਹੋ ਮੇਲਿਆਂ ਵਿੱਚ, ਕਿੰਨੇ ਸਮੇਂ ਤੋਂ ਜਾ ਕੇ ਇਸ ਦੇ ਵਾਸਤੇ ਪੈਸੇ ਇਕੱਠੇ ਕਰ ਰਹੇ ਸੀ ਜਾਂ ਕਿੰਨੇ ਕੁ ਜਾ ਕੇ ਤੁਸੀਂ ਹੁਣ ਤੱਕ ਮੇਲੇ ਹੋ ਕੇ ਆਏ ਜੇ? ਪੰਜਾਬ ਦੀ ਗੱਲ ਕਰੀ ਕਿ ਅੰਮ੍ਰਿਤਸਰ ਦੇ ਤੁਸੀਂ ਗਏ ਸਕਦੇ?
ਨਹੀਂ, ਮੈਂ ਸਾਰੇ ਕਿਤੇ ਗਈ ਹਾਂ। ਮੈਂ ਐਵੇਂ ਕਹਾਂ, ਮੈਂ ਗੁਰਦਾਸਪੁਰ ਵੀ ਗਈ ਹਾਂ, ਫਿਰ ਮੋਗੇ ਵੀ ਗਈ ਹਾਂ। ਮੈਂ ਹਰ ਕਿਤੇ ਜਿੱਥੇ ਸਾਨੂੰ ਵੀ ਮੇਲਾ ਕੀ ਪਤਾ ਲੱਗਦਾ ਵਾ ਕਿ ਇੱਥੇ ਇੱਥੇ ਮੇਲਾ, ਮੈਂ ਹਰ ਹਰ ਜਗ੍ਹਾ 'ਤੇ ਮੇਲੇ ਗਈ ਹਾਂ ਲੈ ਕੇ ਬੱਚੇ ਨੂੰ। ਹਾਂਜੀ।
ਤੇ ਕਿਸ ਤਰ੍ਹਾਂ ਭੈਣ ਫਿਰ ਕਿਸ ਤਰ੍ਹਾਂ ਖੜਦੀ ਹੋਏਗੀ, ਐਡਾ ਬੱਚੇ ਦਾ ਵਜਨ ਵੀ ਬੜਾ, ਕਿਸ ਤਰ੍ਹਾਂ ਚੁੱਕ ਕੇ ਲੈ ਕੇ ਸਾਰਾ ਗਰਾਊਂਡ ਕਿਸ ਤਰ੍ਹਾਂ ਘੁਮਾਉਂਦੀ ਹੋਏਗੀ ਤੂੰ?
ਅਤੇ ਹੁਣ ਮੈਂ ਫਿਰ ਹੱਥਾਂ 'ਤੇ ਪਾ ਕੇ ਫਿਰ ਬੱਚੇ ਨੂੰ ਫਿਰ ਮੈਂ ਗੇੜੀ ਲਾਉਂਦੀ ਹਾਂ। ਹਾਂਜੀ, ਮੈਂ ਹੱਥਾਂ 'ਤੇ ਪਾ ਕੇ ਫਿਰ ਬੱਚੇ ਨੂੰ ਮੈਂ ਗੇੜੀ ਲਾਉਂਦੀ। ਉੱਦਾਂ ਕੁੱਛੜ ਚੁੱਕ ਕੇ ਨਹੀਂ, ਤੁਹਾਨੂੰ ਪਤਾ ਕੁੱਛੜ ਚੁੱਕ ਕੇ ਇੱਦਾਂ ਫਿਰ ਬਾਹਾਂ ਥੱਕ ਜਾਂਦੀਆਂ। ਹੁਣ ਤੁਸੀਂ ਤੁਹਾਨੂੰ ਵੀ ਪਤਾ 8 ਸਾਲ ਦਾ ਤਾਂ ਹੋ ਗਿਆ ਵਾ।
ਤੇ ਭੈਣ ਦੁੱਖ ਨਹੀਂ ਲੱਗਦਾ ਜਦੋਂ ਬੱਚੇ ਨੂੰ ਇਸ ਤਰ੍ਹਾਂ ਜਿਹੜੇ ਰੇਹੜੀ 'ਚ ਪਾ ਕੇ ਥਾਂ ਥਾਂ 'ਤੇ ਉੱਥੇ ਮੇਲਿਆਂ 'ਚ ਲੈ ਕੇ ਜਾਂਦੀ ਆ, ਕਦੇ ਮਨ ਦੁਖੀ ਨਹੀਂ ਹੁੰਦਾ ਲੈ ਕੇ ਵੀ ਗੁਰੂ ਸਾਹਿਬ ਇਹ ਕਿਹੜਾ ਸਾਡਾ ਪ੍ਰੀਖਿਆ ਲੈਣੀ ਹੈ, ਕਿਹੜਾ ਇਮਤਿਹਾਨ ਲੈਂਦੇ ਜੇ, ਕਦੀ ਦੁੱਖ ਨਹੀਂ ਹੁੰਦਾ ਇਸ ਚੀਜ਼ ਨੂੰ ਲੈ ਕੇ?
ਹਾਂਜੀ, ਦੁੱਖ ਤਾਂ ਹੁੰਦਾ, ਹੁਣ ਤੁਹਾਨੂੰ ਪਤਾ ਫਿਰ ਮਜਬੂਰੀ ਆ, ਕੀ ਕਰੀਏ, ਧੀਆਂ ਪੁੱਤਾਂ ਬਦਲੇ ਹੀ ਆ ਸਭ ਕੁਝ ਕਰਨਾ ਪੈਂਦਾ। ਤੁਹਾਨੂੰ ਪਤਾ ਧੀਆਂ ਪੁੱਤਾਂ ਬਦਲੇ ਹੀ ਮਾਂ ਪਿਓ ਚਲੋ ਛਾਲਾਂ ਮਾਰਦਾ, ਧੀਆਂ ਪੁੱਤਾਂ ਬਦਲੇ ਹੀ ਦੁੱਖ 'ਚ ਪੈ ਜਾਂਦਾ। ਤੁਹਾਨੂੰ ਪਤਾ ਧੀਆਂ ਪੁੱਤਾਂ ਬਦਲੇ ਹੀ ਸਭ ਕੁਝ ਕਰਨਾ ਪੈਂਦਾ ਮਾਂ ਨੂੰ, ਜਿਹੜਾ ਜਿਹੜਾ ਨਹੀਂ ਵੀ ਕੰਮ ਕੀਤਾ ਉਹ ਵੀ ਕਰਨਾ ਪੈਂਦਾ ਮਾਂ ਪਿਓ ਨੂੰ ਬਾਅਦ 'ਚ।
ਬਿਲਕੁਲ ਜੀ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਗੁਰਸਿੱਖ ਪਰਿਵਾਰ ਆ, ਤਰਨਤਾਰਨ ਜ਼ਿਲ੍ਹੇ ਦਾ ਪਿੰਡ ਗਹਿਰੀ ਆ।
ਅਤੇ ਜੇ ਗੱਲ ਕਰੀਏ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ, ਅੰਮ੍ਰਿਤਸਰ ਸਾਹਿਬ ਦੇ ਅਟਾਰੀ ਲਾਗੇ ਜਿਹੜਾ ਕਿ ਬਿਲਕੁਲ ਬਾਰਡਰ ਦੇ ਲਾਗੇ ਰਾਇਤਾ ਵਾਲਿਆ, ਉੱਥੇ ਜਿਹੜਾ ਪਿੰਡ ਆ ਤਰਨਤਾਰਨ ਜ਼ਿਲ੍ਹੇ 'ਚ ਪੈ ਜਾਂਦਾ, ਅੰਮ੍ਰਿਤਸਰ ਥਾਣੀ ਵੀ ਪੈ ਜਾਂਦਾ। ਅਸੀਂ ਅੰਮ੍ਰਿਤਸਰ ਅਟਾਰੀ ਦੇ ਆਏ ਹਾਂ ਅਤੇ ਤੁਸੀਂ ਦੇਖਿਆ ਵੀ ਗੁਰਸਿੱਖ ਪਰਿਵਾਰ ਆ, ਆਪਾਂ ਡੋਲਿਆ ਨਹੀਂ ਅੱਜ ਤੱਕ। ਬੜੀਆਂ ਮੁਸੀਬਤਾਂ ਆਈਆਂ, ਬੜੇ ਦੁੱਖ ਤਕਲੀਫਾਂ ਆਈਆਂ। ਅਸੀਂ ਦੇਖਿਆ ਚੰਗੇ ਚੰਗੇ ਲੋਕ ਡੋਲ ਜਾਂਦੇ ਨੇ, ਘਬਰਾ ਜਾਂਦੇ ਨੇ, ਹੋਰ ਰਾਹ ਤੁਰ ਪੈਂਦੇ ਨੇ, ਪਰ ਇਹ ਪਰਿਵਾਰ ਨਹੀਂ ਤੁਰਿਆ। ਅੱਜ ਵੀ ਗੁਰੂ ਸਾਹਿਬ ਦੇ ਅਗਾੜੀ ਓਟ ਆਸਰਾ ਵਾ ਅਤੇ ਅੱਜ ਵੀ ਵਿਸ਼ਵਾਸ ਹੈ ਸ੍ਰੀ ਗੁਰੂ ਗੋਬਿੰਦ ਸਾਹਿਬ 'ਤੇ ਵੀ ਅੱਜ ਵੀ ਜਿਹੜਾ ਉਹਨਾਂ ਦੇ ਬੱਚੇ 'ਤੇ ਕਿਰਪਾ ਕਰਨਗੇ ਅਤੇ ਬੱਚੇ ਨੂੰ ਜਿਹੜਾ ਉਹ ਠੀਕ ਕਰਨਗੇ ਅਤੇ ਬੱਚਾ ਸਾਡਾ ਚੱਲੇਗਾ। ਅਤੇ ਮੈਨੂੰ ਇਹ ਦੱਸ ਭੈਣ, ਅਸੀਂ ਦੇਖਿਆ ਕਈ ਲੋਕ ਘਬਰਾ ਕੇ ਗਲਤ ਹੋਰ ਰਾਹ ਵੱਲ ਤੁਰ ਪੈਂਦੇ ਨੇ, ਜਿਹੜੇ ਕਹਿੰਦੇ ਵੀ ਸਾਡਾ ਬੱਚਾ ਠੀਕ ਨਹੀਂ ਹੋਇਆ। ਕਦੀ ਤੁਹਾਨੂੰ ਵੀ ਇਸ ਤਰ੍ਹਾਂ ਹੋਇਆ, ਤੁਸੀਂ ਕਦੀ ਤੁਰੇ ਇਸ ਤਰ੍ਹਾਂ 'ਤੇ?
ਨਹੀਂ ਨਹੀਂ ਵੀਰੇ, ਅਸੀਂ ਨਹੀਂ, ਅਸੀਂ ਬਸ ਗੁਰੂ 'ਤੇ ਵਿਸ਼ਵਾਸ ਕਰਦੇ, ਅਸੀਂ ਨਹੀਂ ਕਦੀ ਪੁੱਠੇ ਰਸਤੇ ਤੁਰੇ। ਅਸੀਂ ਤੇ ਬਸ ਅੱਜ ਵੀ ਸਾਨੂੰ ਮਹਾਰਾਜ 'ਤੇ ਵਿਸ਼ਵਾਸ ਆ, ਅੱਜ ਨਹੀਂ ਕੱਲ੍ਹ ਨਹੀਂ ਕਿਤੇ ਨਾ ਕਿਤੇ ਤੇ ਬੱਚੇ ਨੂੰ ਚਲੋ ਮਹਾਰਾਜ ਬਾਂਹ ਫੜੂਗਾ ਹੀ ਸਾਡੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੇ ਇਹ ਸੀ ਗੱਲਬਾਤ ਕੀਤੀ ਉਸ ਪਰਿਵਾਰ ਦੇ ਨਾਲ, ਤੁਸੀਂ ਦੇਖਿਆ ਪਰਿਵਾਰ ਦੇ ਕੀ ਹਾਲਾਤ ਨੇ। ਤੇ ਹੁਣ ਗੱਲਬਾਤ ਕਰਾਂਗੇ ਸੋਨੂ ਜੰਡਿਆਲਾ, ਜਿਹੜੇ ਸਮਾਜ ਸੇਵੀ ਨੇ, ਜਿਹੜੇ ਅੱਜ ਤਰਨਤਾਰਨ ਜ਼ਿਲ੍ਹੇ ਵਿੱਚ ਸਾਨੂੰ ਇਸ ਪਰਿਵਾਰ ਦੇ ਨਾਲ ਲੈ ਕੇ ਆਏ ਨੇ। ਸੋਨੂ ਜੰਡਿਆਲਾ ਜੀ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਸੋਨੂ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਅੱਜ ਪਰਿਵਾਰ ਨੂੰ ਸੇਵਾ, ਅਸੀਂ ਵੇਖਿਆ ਤੁਸੀਂ ਅੰਮ੍ਰਿਤਸਰ ਜ਼ਿਲ੍ਹਾ, ਕੋਈ ਜ਼ਿਲ੍ਹਾ ਹੋਵੇ ਜਿੱਥੇ ਤੁਹਾਨੂੰ ਪਤਾ ਲੱਗੇ ਪਰਿਵਾਰ ਦਾ, ਤੁਸੀਂ ਉੱਥੇ ਪਹੁੰਚ ਜਾਂਦੇ ਹੋ। ਅੱਜ ਤਰਨਤਾਰਨ ਜ਼ਿਲ੍ਹੇ 'ਚ ਲੈ ਕੇ ਆਏ ਹੋ, ਕਿਸ ਤਰ੍ਹਾਂ ਪਰਿਵਾਰ ਦਾ ਪਤਾ ਲੱਗਾ, ਬਿਲਕੁਲ ਬਾਰਡਰ ਦੇ ਕੋਲ ਲੈ ਕੇ ਆਏ ਹੋ?
ਸਭ ਤੋਂ ਪਹਿਲਾਂ ਗਰੇਵਾਲ ਸਾਹਿਬ, ਤੁਹਾਡਾ Punjabi lok channel ਦੀ ਸਮੁੱਚੀ ਟੀਮ ਦਾ ਧੰਨਵਾਦ, ਜਿਹੜਾ ਇਹੋ ਜਿਹੇ ਪਰਿਵਾਰਾਂ ਨੂੰ ਤੁਸੀਂ ਅੱਗੇ ਲੈ ਕੇ ਆਉਂਦੇ ਜੇ ਜਿਨ੍ਹਾਂ ਨੂੰ ਜ਼ਰੂਰਤ ਆ। ਤੇ ਇਹ ਜਿਹੜਾ ਗੁਰਸਿੱਖ ਪਰਿਵਾਰ ਆ ਨਾ, ਅੱਜ ਵਾਕਿਆ ਹੀ ਬੜੀ ਜ਼ਰੂਰਤ ਹੈ। ਬੱਚੇ ਦੀ ਉਮਰ ਹਲੇ ਕੀ, ਵਿਚਾਰੇ ਦੀ ਕੁਛ ਵੀ ਉਮਰ ਨਹੀਂ ਆ, ਤੇ ਮਾਂ ਤੇ ਪਿਓ ਦਾ ਮੇਲਿਆਂ 'ਚ ਜਦੋਂ ਲੈ ਕੇ ਜਾਂਦਾ 10-10 20-20 ਰੁਪਈਏ ਜਦੋਂ ਇਕੱਠੇ ਕਰਦਿਆਂ ਵੇਖਿਆ ਨਾ, ਤਾਂ ਰੁਕਿਆ ਨਹੀਂ ਗਿਆ। ਫਿਰ ਉਸੇ ਵੇਲੇ ਹੀ ਬਿਨ ਦੇਰੀ ਕੀਤੇ ਇੱਥੇ ਆ ਗਏ ਤੇ ਤੁਹਾਡੇ ਸੰਯੋਗ ਦੇ ਨਾਲ ਜਿਹੜਾ ਵਾ ਇਹ ਲੋਕਾਂ ਤੱਕ ਵੀਡੀਓ ਪਹੁੰਚ ਜਾਣੀ ਆ। ਔਰ ਅੱਜ ਜਿੱਥੇ ਅਸੀਂ ਵੱਡੇ ਵੱਡੇ ਕਾਰਜ ਕਰਦੇ ਹਾਂ, ਵੱਡੇ ਵੱਡੇ ਪ੍ਰੋਗਰਾਮ ਕਰਦੇ ਹਾਂ, ਵੱਡੇ ਵੱਡੇ ਵਿਆਹ ਕਰਦੇ ਹਾਂ, ਤੇ ਅਸੀਂ ਵਿਖਾਉਂਦੇ ਹਾਂ, ਕਈ ਤੇ ਸਾਡੇ ਸਿੱਖ ਇਹੋ ਜਿਹੇ ਜਿਹੜੇ ਇੱਥੋਂ ਜਹਾਜ਼ ਬੁੱਕ ਕਰਕੇ ਖਾਲੀ ਲੈ ਜਾਂਦੇ ਤੇ ਵਿਖਾਉਂਦੇ ਵੀ ਅਸੀਂ ਸਿੱਖ ਹਾਂ, ਪਰ ਨਹੀਂ, ਜੇਕਰ ਅੱਜ ਇਹੋ ਜਿਹੇ ਪਰਿਵਾਰ ਆ, ਜੇ ਅਸੀਂ ਉਹਨਾਂ ਦੇ ਨਾਲ ਨਹੀਂ ਖਲੋ ਸਕਦੇ ਤੇ ਫਿਰ ਨਹੀਂ। ਸਿੱਖ ਤੇ ਉਹ ਆ ਜੋ ਇੱਕ ਸਿੱਖਿਆ ਲੈ ਲੇ, ਸਿੱਖ ਉਹ ਆ ਜਿਹੜਾ ਕਿਸੇ ਜ਼ਰੂਰਤਮੰਦ ਦੇ ਨਾਲ ਖਲੋ ਜੇ। ਤੇ ਮੈਂ ਨਾ ਧੰਨ ਆ, ਸਲੂਟ ਆ ਇਸ ਪਰਿਵਾਰ ਨੂੰ ਵੀ ਕਲਗੀਆਂ ਵਾਲੇ ਦੇ ਪੁੱਤ ਜਿਹੜੇ ਆ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਆ, ਔਰ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਤੇ ਬੱਚਾ ਜਿਹੜਾ ਥੋੜ੍ਹੇ ਦਿਨਾਂ ਬਾਅਦ ਠੀਕ ਹੋ ਜਾਊਗਾ। ਤੁਹਾਡੇ ਸਾਹਮਣੇ ਹੀ ਇਸ ਪਰਿਵਾਰ ਦੀ ਮੌਜੂਦਗੀ 'ਚ ਹੀ ਜਿਹੜੇ SGPC ਦੇ ਪ੍ਰਧਾਨ ਆ, ਉਹਨਾਂ ਨਾਲ ਗੱਲ ਕੀਤੀ ਮੈਂ। ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਨਾਲ, ਤਰਨ ਤਾਰਨ ਦੇ ਨਾਲ ਸਾਰਿਆਂ ਨਾਲ ਗੱਲ ਕੀਤੀ। ਉਸ ਤੋਂ ਬਾਅਦ ਵਿੱਚ ਦਿੱਲੀ ਦੇ ਜਿਹੜੇ SGPC ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲ ਕੀਤੀ ਵੀ ਆਪਾਂ ਜਿੰਨੀ ਕੁ ਮਦਦ ਕਰ ਸਕਦੇ, ਕਿਉਂਕਿ ਅਸੀਂ ਕਿਸੇ ਵੇਲੇ SGPC ਨੂੰ ਦੋਸ਼ ਦੇ ਦਿੰਦੇ ਹਾਂ ਤੇ ਮੈਂ ਇਹ ਵੇਖਿਆ ਵੀ ਦੋਸ਼ ਦੇਣ ਤੋਂ ਜ਼ਿਆਦਾ ਵਧੀਆ ਵੀ ਅਸੀਂ ਕਿਉਂ ਨਾ ਫੋਨ ਲਾ ਲਈਏ ਅੱਜ ਉਹਨਾਂ ਨੂੰ। ਤੇ ਮੈਂ ਵਾਕਿਆ ਹੀ ਅੱਜ ਜਦੋਂ ਫੋਨ ਲਾਇਆ, ਧਾਮੀ ਸਾਹਿਬ ਨੇ ਫੋਨ ਚੁੱਕਿਆ ਪਹਿਲੀ ਬੈਲ ਤੇ, ਤੇ ਮੈਂ ਜਦੋਂ ਇਸ ਪਰਿਵਾਰ ਬਾਰੇ ਦੱਸਿਆ ਤੇ ਉਹਨਾਂ ਕਿਹਾ ਕੋਈ ਗੱਲ ਨਹੀਂ, ਤੁਸੀਂ ਭੇਜੋ ਸਾਡੇ ਕੋਲ। ਫਿਰ ਦਿੱਲੀ ਦੇ ਪ੍ਰਧਾਨ ਸਾਹਿਬ ਨੂੰ ਫੋਨ ਕੀਤਾ, ਉਹ ਵੀ ਕਹਿੰਦੇ ਅਸੀਂ ਜਿੰਨੀ ਮਦਦ ਕਰ ਸਕਦੇ ਕਰਾਂਗੇ। ਔਰ ਤਰਨ ਤਾਰਨ ਦੇ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਸਵੇਰੇ ਭੇਜੋ, ਜੋ ਵੀ ਸਾਡੇ ਮਹਿਕਮੇ ਵੱਲੋਂ ਸਰਕਾਰ ਵੱਲੋਂ ਹੋ ਸਕਦਾ ਉਹ ਕਰਾਂਗੇ। ਪਰ ਮੈਂ ਸਾਰੇ ਹੀ NRI ਵੀਰਾਂ ਨੂੰ ਤੁਹਾਡੇ ਚੈਨਲ ਜ਼ਰੀਏ ਬੇਨਤੀ ਕਰਨਾ ਚਾਹੁੰਦਾ, ਭਰਾਵਾਂ ਨੂੰ, ਪੰਜਾਬ ਦੇ ਵਿੱਚ ਸਮਾਜ ਸੇਵੀ ਵੀਰਾਂ ਨੂੰ, ਕਿ ਭਰਾਓ ਆਪਾਂ ਇਸ ਪਰਿਵਾਰ ਦੇ ਚਿਹਰੇ 'ਤੇ ਖੁਸ਼ੀਆਂ ਲਿਆਉਣੀਆਂ ਵਾ। ਉਹ ਭੈਣ ਸਾਡੀ ਕਹਿੰਦੀ ਵੀ ਬੱਚੇ ਦਾ ਜਨਮ ਦਿਨ ਨਹੀਂ ਮਨਾਇਆ ਤੇ ਕੋਈ ਗੱਲ ਨਹੀਂ, ਜਨਮ ਦਿਨ ਵੇਖਿਓ ਤੁਸੀਂ ਮਨਾਵਾਂਗੇ ਆਪਾਂ ਸਾਰੇ ਰਲ ਕੇ। ਗੁਰੂ ਸਾਹਿਬ ਨੇ ਜਦੋਂ ਕਿਰਪਾ ਕੀਤੀ ਨਾ, ਜਿਹੜਾ ਉਹਦਾ ਵਿਸ਼ਵਾਸ ਹੈ ਕਲਗੀਆਂ ਵਾਲੇ ਦਾ, ਉਹਨੇ ਜਦੋਂ ਆਪਣੇ ਚਾਰੇ ਪੁੱਤ ਵਾਰਤੇ ਸਾਡੇ ਤੋਂ ਤੇ ਆਪਣੇ ਕੋਲ ਤੇ ਰੱਖਿਆ ਹੀ ਕੁਛ ਨਹੀਂ, ਤੇ ਪਰਿਵਾਰ ਵੀ ਚੜ੍ਹਦੀ ਕਲਾ ਵਾਲਾ ਡੋਲਿਆ ਨਹੀਂ ਅੱਜ। ਤੇ ਹੁਣ ਸਾਡਾ ਫਰਜ਼ ਬਣਦਾ ਕਿ ਅਸੀਂ ਵੀ ਕਿਤੇ ਨਾ ਕਿਤੇ ਨਾਲ ਖਲੋਇਆ ਕਰੀਏ ਆਪਣੇ ਲੋਕਾਂ ਦੇ। ਜਦੋਂ ਅਸੀਂ ਆਪਣੇ ਲੋਕਾਂ ਦੇ ਨਾਲ ਨਹੀਂ ਨਾ ਖਲੋਂਦੇ ਤੇ ਸਾਡੇ ਆ ਵੱਡੇ ਵੱਡੇ ਪ੍ਰੋਗਰਾਮ ਕੀਤੇ ਸਾਰੇ ਫੇਲ ਹੋ ਜਾਂਦੇ, ਦੂਜੀਆਂ ਜਿੱਥੇ ਲੜਾਈ ਲੱਗਦੀ ਉੱਥੇ ਲੰਗਰ ਲਾਏ ਫੇਲ ਹੋ ਜਾਂਦੇ ਆ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਅੱਜ ਸਾਡੇ ਨਾ ਬਾਹਰ ਜਾ ਜਾ ਕੇ ਜ਼ਿਆਦਾ ਵਿਖਾਵਾ ਕਰਨ ਡਿਆ, ਪਰ ਇੱਥੇ ਆਣ ਕੇ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਕੋਈ ਕਿਸੇ ਦੀ ਸਾਰ ਨਹੀਂ ਲੈਣ ਡਿਆ। ਮੈਂ ਪ੍ਰਧਾਨ ਸਾਹਿਬ ਨੂੰ ਵੀ ਮਿਲ ਕੇ ਬੇਨਤੀ ਕਰੂੰ ਕਿ ਗੁਰਸਿੱਖ ਪਰਿਵਾਰਾਂ ਦੀ ਸਾਰ ਲਓ, ਇਹੋ ਜਿਹੇ ਪਰਿਵਾਰਾਂ ਦੀ ਸਾਰ ਲਓ। ਜਦੋਂ ਭੈਣ ਸਾਡੀ ਕਿਤੇ ਆ ਚੰਗਾ ਲੱਗਦਾ 10-10 20-20 ਰੁਪਈਏ ਕਿਤੇ ਇਹਨਾਂ ਨਾਲ ਇਲਾਜ ਹੋਣੇ ਆ।
ਸੋਨੂੰ ਭਾਜੀ, ਅਸੀਂ ਦੇਖਿਆ ਵੀ ਇੱਕ ਮਾਂ ਵਾਸਤੇ ਬੜੀ ਦਰਦ ਦੀ ਗੱਲ ਹੁੰਦੀ ਆ ਜਦੋਂ ਪੁੱਤਰ ਮਿਲੇ ਪਰਮਾਤਮਾ ਕੋਲੋਂ, ਉਹ ਵੀ 1.25 ਲੱਖ ਇਕੱਲਾ ਇਕੱਲਾ ਪੁੱਤਰ ਆ। ਤੇ ਦੇਖਿਆ ਵੀ ਉਸ ਮਾਂ ਦਾ ਕਹਿਣਾ ਸੀ ਵੀ ਉਸ ਨੂੰ ਜਿਹੜਾ ਕਿ ਗੱਡੀ ਜਿਹੀ 'ਚ ਪਾ ਕੇ ਤੇ ਪੰਜਾਬ ਦੇ ਕਹਿੰਦੇ ਕੋਈ ਮੇਲਾ ਨਹੀਂ ਛੱਡਿਆ, ਕੋਈ ਜ਼ਿਲ੍ਹਾ ਨਹੀਂ ਛੱਡਿਆ, ਹਰ ਇੱਕ ਜ਼ਿਲ੍ਹੇ ਜਿੱਥੇ ਪਤਾ ਲੱਗਦਾ ਸੀ ਮੇਲੇ ਹੈਗੇ ਆ ਉੱਥੇ ਜਾ ਕੇ 10-10 ਰੁਪਏ ਇਕੱਠੇ ਕਰਦੇ ਸੀ ਪੁੱਤ ਦੇ ਇਲਾਜ ਵਾਸਤੇ। ਕਿੰਨਾ ਔਖਾ ਉਸ ਮਾਂ ਵਾਸਤੇ, ਕਿੰਨਾ ਦਰਦ ਲੱਗਦਾ ਹੋਊਗਾ ਕਿ ਸਿੱਖ ਜਿਹੜੀ ਸਾਡਾ ਪਰਿਵਾਰ ਆ, ਬਾਣੇ ਵਿੱਚ ਸਾਡਾ ਪਰਿਵਾਰ ਆ, ਸਿੱਖੀ ਨੂੰ ਲੈ ਕੇ ਅੱਜ ਆਪਣੇ ਪੁੱਤਰ ਦੇ ਇਲਾਜ ਵਾਸਤੇ ਮੇਲਿਆਂ ਵਿੱਚ ਜਾ ਕੇ 10-10 ਰੁਪਏ ਇਕੱਠੇ ਕਰਦਾ ਹੋਊਗਾ। ਕੀ ਹਾਲਾਤ ਨੇ? ਕਹਿੰਦੇ ਵੀ 50,000 ਰੁਪਇਆ ਇਕੱਠਾ ਹੋਇਆ ਤੇ 1.5 ਲੱਖ ਰੁਪਇਆ ਪਹਿਲੋਂ ਵੀਡੀਓ ਪਈ ਸੀ ਉਸ ਨਾਲ ਮਦਦ ਹੋਈ ਆ, ਹਜੇ ਵੀ 3 ਲੱਖ ਰੁਪਏ ਦੀ ਲੋੜ ਹੈਗੀ ਆ। ਕੀ ਕਹਿਣਾ ਚਾਹੋਗੇ?
ਵੇਖੋ 3 ਲੱਖ ਰੁਪਏ ਦੀ ਵਾਕਿਆ ਇਹਨਾਂ ਨੂੰ ਲੋੜ ਹੈ। ਇਸ ਤੋਂ ਇਲਾਵਾ ਇਹਨਾਂ ਨੇ ਦੱਸਿਆ ਵੀ ਉੱਥੇ ਜਿਹੜਾ ਵਾ ਉਹਨਾਂ ਨੇ ਉਸ ਤੋਂ ਇਲਾਵਾ ਬਾਅਦ 'ਚ ਵੀ ਇਲਾਜ ਕਰਨਾ। ਪੈਰਾਲਾਈਜ਼ ਹੋ ਗਿਆ ਬੱਚੇ ਨੂੰ, ਦਿਲ 'ਚ ਉਹਦੇ ਛੇਕ ਹੈ, ਗੁਰਦੇ ਉਹਦੇ ਫੇਲ ਹੋ ਗਏ ਆ। ਇਹਨਾਂ ਨੂੰ ਵਿਚਾਰਿਆਂ ਨੂੰ ਜਿੰਨਾ ਕੁ ਦੱਸਿਆ ਓਨਾ ਕੁ ਆ ਗਿਆ। ਇਹਨਾਂ ਨੂੰ ਵਾਕਿਆ ਘੱਟੋ ਘੱਟ 5-10 ਲੱਖ ਦੀ ਲੋੜ ਆ, ਕਿਉਂਕਿ ਇਹਨਾਂ ਅਗਾੜੀ ਵੀ ਟਰੀਟਮੈਂਟ ਕਰਾਉਣਾ, ਉੱਥੇ ਤੱਕ ਨਹੀਂ ਰਹਿ ਜਾਣਾ ਇਹਨਾਂ ਨੇ ਵਿਚਾਰਿਆਂ ਨੇ। ਇਹਨਾਂ ਨੇ ਕਿੱਥੇ ਬਾਰ-ਬਾਰ ਵੀਡੀਓ ਥੋੜ੍ਹੀ ਪਾਉਣਗੇ। ਪਰ ਜਿੰਨੇ ਵੀ ਪੰਜਾਬੀ ਆ ਉਹ ਗੁਰੂ ਨੂੰ ਮੰਨਣ ਵਾਲੇ ਆ, ਉਹ ਦਿਲ ਖੋਲ੍ਹ ਕੇ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੀ ਨਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤੇ ਵਾਕਿਆ ਹੀ ਇਹ ਪਰਿਵਾਰ ਨੂੰ ਅੱਜ ਜ਼ਰੂਰਤ ਆ। ਇਹ ਕੋਈ ਆਟੋ ਚਲਾ ਕੇ ਵਿਚਾਰਾ ਕਿੰਨੇ ਕੁ ਪੈਸੇ ਇਕੱਠੇ ਕਰ ਲੂਗਾ, ਕੀ ਕਮਾ ਲੂਗਾ ਇਹਦੇ ਚੋਂ? ਤੇ ਜਿੰਨੇ ਕੁ ਇਕੱਠੇ ਕਰਦਾ ਓਨੇ ਕੁ, ਤੇ ਵਾਕਿਆ ਹੀ ਉਸ ਦਿਨ ਇਸ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ। ਤੁਹਾਡੀ ਨਿੱਕੀ ਨਿੱਕੀ ਕਿਰਤ ਕਮਾਈ ਨਾਲ ਇਸ ਘਰ 'ਚ ਖੁਸ਼ੀਆਂ ਆਉਣਗੀਆਂ ਜਿੱਦਣ ਇਹ ਬੱਚਾ ਇੱਥੇ ਖੇਡਦਾ ਹੋਊ। ਅੱਜ ਉਹ ਕਿਤੇ ਪੈਰ ਥੱਲੇ ਰੱਖਦਾ ਤੇ ਪੈਰ ਨਹੀਂ ਰੱਖਿਆ ਜਾਂਦਾ। ਗਰੇਵਾਲ ਸਾਹਿਬ ਤੁਸੀਂ ਵੀ ਵੇਖਿਆ, ਤੇ ਉਹ ਚੀਸਾਂ ਨਿਕਲਦੀਆਂ ਵੇਖ ਕੇ ਗੁਰਸਿੱਖ ਬੱਚੇ ਨੂੰ, ਤੇ ਖਾਲਸੇ ਦੀ ਜਿਹੜੀ ਖੰਡੇ ਬਾਟੇ ਦੀ ਪੌਲ ਇੱਦਾਂ ਨਹੀਂ ਮਿਲੀ, ਬੜੀਆਂ ਕੁਰਬਾਨੀਆਂ ਨਾਲ ਮਿਲੀ। ਤੇ ਅੱਜ ਗੁਰੂ ਸਾਹਿਬ ਕਿਰਪਾ ਕਰਨ ਇਹ ਬੱਚਾ ਛੇਤੀ ਤੋਂ ਛੇਤੀ ਠੀਕ ਹੋਵੇ ਤੇ ਆਪਾਂ ਇਹਨਾਂ ਦੀ ਵੱਧ ਤੋਂ ਵੱਧ ਜਿੰਨੇ ਜੋਗੇ ਹੈਗੇ ਸਾਰੇ ਰਲ ਕੇ ਮਦਦ ਕਰੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸੋਨੂੰ ਜਿੱਡਾ ਜਿਹੜੇ ਸਮਾਜ ਸੇਵੀ ਨੇ ਅਕਸਰ ਅਜਿਹੀਆਂ ਪਰਿਵਾਰਾਂ ਨਾਲ ਮਿਲਾਉਂਦੇ ਨੇ ਤੇ ਅਸੀਂ ਖਾਸ ਕਰਕੇ ਪੰਜਾਬੀਆਂ ਨਾਲ ਅਪੀਲ ਕਰਦੇ ਹਾਂ, ਪੰਜਾਬੀਆਂ ਅਗਾੜੀ ਬੇਨਤੀ ਕਰਦੇ ਹਾਂ, ਕਿਉਂਕਿ ਪੰਜਾਬੀ ਜਦੋਂ ਵੀ ਕਿਤੇ ਮਦਦ ਕਰਦੇ ਨੇ ਦਿਲ ਖੋਲ੍ਹ ਕੇ ਮਦਦ ਕਰਦੇ ਨੇ, ਤੇ ਖਾਸ ਕਰਕੇ NRI ਵੀਰ ਜਿਹੜੇ ਨੇ, ਤੁਸੀਂ ਦੇਖਿਓ ਵੀ ਪੰਜਾਬੀ ਹੋ, ਅੱਜ ਤੁਹਾਡੀ ਮਦਦ ਕਰਨ ਦੀ ਵਾਰੀ ਆ ਇਸ ਪਰਿਵਾਰ ਦੀ। ਤੁਸੀਂ ਦੇਖ ਸਕਦੇ ਹੋ ਵੀ ਇਹ ਗੁਰਸਿੱਖ ਪਰਿਵਾਰ ਆ, ਗੁਰੂ ਕਾ ਬਾਣਾ ਪਾਇਆ ਹੋਇਆ ਤੇ ਕਿਰਤ ਹੱਥੀਂ ਕਰਦਾ ਵਾ, ਆਟੋ ਚਲਾਉਂਦਾ ਵਾ, 350 ਰੁਪਇਆ ਕਿਰਾਇਆ ਵੀ ਰੋਜ਼ ਆਟੋ ਦਾ ਦਿੰਦਾ ਵਾ, ਉਹਦੇ ਵਿੱਚ ਹੀ ਪਰਿਵਾਰ ਦਾ ਗੁਜ਼ਾਰਾ ਕਰਦਾ, ਉਹਦੇ ਵਿੱਚ ਹੀ ਜਿਹੜਾ ਬੱਚੇ ਦੇ ਇਲਾਜ ਵਾਸਤੇ ਦਵਾਈਆਂ ਵੀ ਲਾਉਂਦਾ। ਤੁਹਾਡੇ ਸਾਥ ਦੀ ਲੋੜ ਆ। ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ ਗਹਿਰੀ, ਤੇ ਐਡਰੈਸ ਜ਼ਰੂਰ ਦੱਸ ਦਾਂਗੇ। ਵੀਰ ਜੀ, ਤੁਸੀਂ ਆਪਣਾ ਐਡਰੈਸ ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੇਕਰ ਕਿਸੇ ਨੇ ਮਦਦ ਕਰਨੀ ਹੋਵੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਆਪਣਾ ਹੈਗਾ 88720 88720 47217, ਪਿੰਡ ਗਹਿਰੀ, ਜ਼ਿਲ੍ਹਾ ਤਰਨਤਾਰਨ, ਸਰਾਏ ਮਾਨਤ ਖਾਨ ਲਾਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹਨਾਂ ਦਾ ਸੁਪਨਾ ਵਾ ਵੀ ਇਹਨਾਂ ਦਾ ਪੁੱਤਰ ਜਿਹੜਾ ਉਹ ਠੀਕ ਹੋ ਸਕੇ ਤੇ ਆਪਣੇ ਪੈਰਾਂ ਤੇ ਚੱਲ ਸਕੇ। ਹੁਣ ਸਾਡੀ ਸੰਗਤ ਅਗਾੜੀ ਅਪੀਲ ਆ, ਬੇਨਤੀ ਆ ਉਹਨਾਂ ਸਮਾਜ ਸੇਵੀਆਂ ਅਗਾੜੀ, NRI ਵੀਰਾਂ ਅਗਾੜੀ ਵੀ ਇਹਨਾਂ ਦੇ ਪੁੱਤਰ ਦੀ ਜਿਹੜੀ ਆ ਦੇਖਭਾਲ ਕੀਤੀ ਜਾਵੇ, ਇਲਾਜ ਕਰਾਇਆ ਜਾਵੇ, ਤੇ ਖਾਸ ਕਰਕੇ ਸਿੱਖ ਜਥੇਬੰਦੀ ਅਗਾੜੀ। ਤੁਸੀਂ ਦੇਖਿਆ ਵੀ SGPC ਨਾਲ ਵੀ ਗੱਲਬਾਤ ਕੀਤੀ ਆ ਸੋਨੂੰ ਜੰਡਿਆਲਾ ਜੀ ਨੇ ਪ੍ਰਧਾਨ ਸਾਹਿਬ ਨਾਲ, ਉਹਨਾਂ ਨੇ ਵੀ ਆਸ਼ਵਾਸਨ ਦਵਾਇਆ ਵੀ ਵੱਧ ਤੋਂ ਵੱਧ ਮਦਦ ਕਰਾਂਗੇ ਇਸ ਪਰਿਵਾਰ ਦੀ। ਤੇ ਪੰਜਾਬੀ ਉਹ ਕਦੀ ਪੰਜਾਬੀ ਨੂੰ ਕਿਸੇ ਅਗਾੜੀ ਹੱਥ ਅੱਡਣ ਦੀ ਲੋੜ ਨਾ ਪਵੇ, ਕਿਸੇ ਅਗਾੜੀ ਮੰਗਣ ਦੀ ਲੋੜ ਨਾ ਪਵੇ। ਇਹ ਸਾਡੇ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਜੇਕਰ ਕੋਈ ਪੰਜਾਬੀ ਕਿਸੇ ਅਗਾੜੀ ਹੱਥ ਅੱਡਦਾ। ਤੁਹਾਡੇ ਸਾਥ ਦੀ ਲੋੜ ਆ, ਇਸ ਪਰਿਵਾਰ ਦਾ ਸਾਥ ਦਿਓ ਤਾਂ ਜੋ ਕਿ ਇਸ ਪਰਿਵਾਰ ਦਾ ਜਿਹੜਾ ਪੁੱਤਰ ਦਾ ਇਲਾਜ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।